ਮੇਰੇ ਖਿਆਲ 'ਚ ਸਾਨੂੰ ਚਮਤਕਾਰ ਨਹੀਂ, ਮੁਕਤੀ ਮੰਗਣੀ ਚਾਹੀਦੀ ਹੈ। ਚਮਤਕਾਰ ਨਹੀਂ, ਆਸ਼ੀਸ਼ ਮੰਗਣੀ ਚਾਹੀਦੀ ਆ, ਕਿਉਂਕਿ ਅਗਰ ਆਸ਼ੀਸ਼ ਤੁਹਾਡੇ ਜੀਵਨ ਦੇ ਵਿੱਚ ਆ ਤੇ ਤੁਹਾਨੂੰ ਚਮਤਕਾਰ ਦੀ ਜ਼ਰੂਰਤ ਹੀ ਨਹੀਂ ਆ। ਆਸ਼ੀਸ਼ ਤੁਹਾਨੂੰ ਤੰਦਰੁਸਤ ਰੱਖਦੀ ਆ, ਪਰ ਚਮਤਕਾਰ ਲੈਣ ਦੇ ਲਈ ਤੁਹਾਨੂੰ ਸੀਰੀਅਸ ਕੰਡੀਸ਼ਨ ਵਿੱਚ ਜਾਣਾ ਪੈਂਦਾ ਆ। ਆਸ਼ੀਸ਼ ਤੁਹਾਡੇ ਘਰ ਦੇ ਵਿੱਚ ਬਰਕਤ ਨੂੰ ਬਣਾ ਕੇ ਰੱਖਦੀ ਆ, ਪਰ ਚਮਤਕਾਰ ਲੈਣ ਦੇ ਲਈ ਤੁਹਾਨੂੰ ਕਈ ਦਿਨਾਂ ਤੱਕ ਭੁੱਖੇ ਰਹਿਣਾ ਪੈਂਦਾ ਆ। ਇਸ ਲਈ ਆਸ਼ੀਸ਼ ਮੰਗੋ, ਪਰਮੇਸ਼ਵਰ ਦੀ ਕਿਰਪਾ ਮੰਗੋ, ਪ੍ਰਭੂ ਦਾ ਅਨੁਗ੍ਰਹਿ ਮੰਗੋ ਔਰ ਪ੍ਰਭੂ ਤੋਂ ਮੁਕਤੀ ਨੂੰ ਯਕੀਨਨ ਬਣਾਓ ਕਿ ਸਾਡੇ ਵਿੱਚ ਪਰਮੇਸ਼ਵਰ ਦੀ ਮੁਕਤੀ ਜਿਹੜੀ ਦਿੱਤੀ ਹੋਈ ਆ, ਉਹ ਗਵਾਚੇ ਨਾ ਪਰ ਬਣੀ ਰਵੇ।
ਹਾਲੇਲੂਇਆ, ਸਭ ਕੋ ਜੈ ਮਸੀਹ ਕੀ। ਮੈਂ ਇੱਕ ਹੋਰ ਵੀਡੀਓ ਲੈ ਕੇ ਆਈ ਪਾਸਟਰ ਦਿਓਲ ਦੀ ਇਸ ਨਵੀਂ ਵੀਡੀਓ, ਪਲੀਜ਼ ਦੂਸਰਾ ਭਾਗ ਹੈ ਇਹ, ਤੇ ਪਲੀਜ਼ ਇਸ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰ ਲੈਣਾ ਤੇ ਇਸ ਵੀਡੀਓ ਇੱਕ ਵਚਨ ਰਾਹੀਂ ਫਿਰ ਆਪਾਂ ਇਸ ਦੇ ਰਾਹੀਂ ਵੀਡੀਓ ਨੂੰ ਦੇਖੀਏ ਕਿ ਪਰਮੇਸ਼ਵਰ ਕਿਸ ਤਰ੍ਹਾਂ ਆਪਣੇ ਨਾਲ ਗੱਲਬਾਤ ਕਰਦਾ ਹੈ ਵਚਨ ਰਾਹੀਂ। सबको मेरी तरफ से जय मसीह की। ਪਲੀਜ਼ ਇਸ ਵੀਡੀਓ को वॉच करना। ਆਮੀਨ।
ਮੇਰੇ ਖਿਆਲ 'ਚ ਸਾਨੂੰ ਚਮਤਕਾਰ ਨਹੀਂ, ਮੁਕਤੀ ਮੰਗਣੀ ਚਾਹੀਦੀ ਹੈ। ਚਮਤਕਾਰ ਨਹੀਂ, ਆਸ਼ੀਸ਼ ਮੰਗਣੀ ਚਾਹੀਦੀ ਆ, ਕਿਉਂਕਿ ਅਗਰ ਆਸ਼ੀਸ਼ ਤੁਹਾਡੇ ਜੀਵਨ ਦੇ ਵਿੱਚ ਆ ਤੇ ਤੁਹਾਨੂੰ ਚਮਤਕਾਰ ਦੀ ਜ਼ਰੂਰਤ ਹੀ ਨਹੀਂ ਆ। ਆਸ਼ੀਸ਼ ਤੁਹਾਨੂੰ ਤੰਦਰੁਸਤ ਰੱਖਦੀ ਆ, ਪਰ ਚਮਤਕਾਰ ਲੈਣ ਦੇ ਲਈ ਤੁਹਾਨੂੰ ਸੀਰੀਅਸ ਕੰਡੀਸ਼ਨ ਵਿੱਚ ਜਾਣਾ ਪੈਂਦਾ ਆ। ਆਸ਼ੀਸ਼ ਤੁਹਾਡੇ ਘਰ ਦੇ ਵਿੱਚ ਬਰਕਤ ਨੂੰ ਬਣਾ ਕੇ ਰੱਖਦੀ ਆ, ਪਰ ਚਮਤਕਾਰ ਲੈਣ ਦੇ ਲਈ ਤੁਹਾਨੂੰ ਕਈ ਦਿਨਾਂ ਤੱਕ ਭੁੱਖੇ ਰਹਿਣਾ ਪੈਂਦਾ ਆ। ਇਸ ਲਈ ਆਸ਼ੀਸ਼ ਮੰਗੋ, ਪਰਮੇਸ਼ਵਰ ਦੀ ਕਿਰਪਾ ਮੰਗੋ, ਪ੍ਰਭੂ ਦਾ ਅਨੁਗ੍ਰਹਿ ਮੰਗੋ ਔਰ ਪ੍ਰਭੂ ਤੋਂ ਮੁਕਤੀ ਨੂੰ ਯਕੀਨਨ ਬਣਾਓ ਕਿ ਸਾਡੇ ਵਿੱਚ ਪਰਮੇਸ਼ਵਰ ਦੀ ਮੁਕਤੀ ਜਿਹੜੀ ਦਿੱਤੀ ਹੋਈ ਆ, ਉਹ ਗਵਾਚੇ ਨਾ ਪਰ ਬਣੀ ਰਵੇ। ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਦੂਜਾ ਪਤਰਸ, ਪਵਿੱਤਰ ਬਾਈਬਲ ਦੇ ਵਿੱਚੋਂ ਉਹਦਾ 2 ਨੰਬਰ ਅਧਿਆਇ, ਦੂਜਾ ਪਤਰਸ 3 ਅਧਿਆਇ ਉਹਦੀ 9 ਨੰਬਰ ਆਇਤ ਦੇ ਵਿੱਚ ਕਹਿੰਦਾ, ਪ੍ਰਭੂ ਆਪਣੇ ਵਾਅਦੇ ਦਾ ਮੱਠਾ ਨਹੀਂ, ਜਿਵੇਂ ਕਿੰਨੇ ਹੀ ਮੱਠੇ ਦਾ ਭਰਮ ਕਰਦੇ ਹਨ, ਪਰ ਉਹ ਤੁਹਾਡੇ ਨਾਲ ਧੀਰਜ ਕਰਦਾ ਹੈ, ਕਿਉਂ ਜੋ ਉਹ ਨਹੀਂ ਚਾਹੁੰਦਾ ਹੈ ਭਈ ਕਿਸੇ ਦਾ ਨਾਸ ਹੋਵੇ, ਸਗੋਂ ਸਭ ਤੌਬਾ ਵੱਲ ਮੁੜਨ। ਹਾਲੇਲੂਇਆ। ਸੋ ਵਚਨ ਸਾਨੂੰ ਕੀ ਦੱਸਦਾ ਹੈ? ਪਰਮੇਸ਼ਵਰ ਦੀ ਇੱਛਾ ਕੀ ਹੈ?
ਹਾਲੇਲੂਇਆ।
ਸਾਰੇ ਹੀ ਬਚਾਏ ਜਾਣ। ਬਹੁਤ ਸਾਰੇ ਲੋਕ ਕੀ ਸੋਚਦੇ ਆ? ਪ੍ਰਭੂ ਆਪਣੇ ਵਾਅਦੇ ਨੂੰ ਪੂਰਾ ਨਹੀਂ ਕਰ ਸਕਦਾ।
ਹਾਲੇਲੂਇਆ, ਧੰਨਵਾਦ।
ਉਹ ਪਰਮੇਸ਼ਵਰ ਨੂੰ ਅੰਡਰ ਐਸਟੀਮੇਟ ਕਰ ਲੈਂਦੇ ਆ। ਉਹਨਾਂ ਨੂੰ ਲੱਗਦਾ ਪਰਮੇਸ਼ਵਰ ਆਪਣੇ ਵਾਅਦੇ ਦਾ ਮੱਠਾ ਆ, ਉਹ ਕਮਜ਼ੋਰ ਆ, ਉਹ ਤੋਂ ਇਹ ਨਹੀਂ ਹੋਣਾ, ਜੋ ਉਹਨੇ ਕਿਹਾ ਆ ਉਹਨੇ ਕਰਨਾ ਨਹੀਂ ਆ, ਉਹ ਐਵੇਂ ਹੀ ਸਮਝਦੇ ਆ। ਪਰ ਵਚਨ ਕੀ ਦੱਸਦਾ? ਪਰ ਉਹ ਤੁਹਾਡੇ ਨਾਲ ਧੀਰਜ ਕਰਦਾ ਆ। ਜਦੋਂ ਇੱਕ ਵਿਅਕਤੀ ਪਾਪ ਕਰਦਾ ਆ, ਵੈਰੀ ਨੈਕਸਟ ਮੋਮੈਂਟ ਉਹ ਮਰਦਾ ਨਹੀਂ।
ਵੀਡੀਓ ਨੂੰ ਪੂਰਾ
ਹਾਲਾਂਕਿ ਵਚਨ ਵਿੱਚ ਲਿਖਿਆ, ਪਾਪ ਦੀ ਮਜ਼ਦੂਰੀ ਮੌਤ ਆ। ਇੱਕ ਇਨਸਾਨ ਨੇ ਵਿਭਚਾਰ ਕੀਤਾ, ਉਸੇ ਵੇਲੇ ਉਹ ਮਰਿਆ ਨਹੀਂ। ਇੱਕ ਇਨਸਾਨ ਨੇ ਚੋਰੀ ਕੀਤੀ, ਅਗਲੇ ਹੀ ਪਲ, ਅਗਲੇ ਹੀ ਦਿਨ ਉਹ ਮਰਿਆ ਨਹੀਂ। ਇੱਕ ਵਿਅਕਤੀ ਨੇ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ, ਕਿਸੇ ਵਿਧਵਾ ਦਾ ਹੱਕ ਖੋਹ ਕੇ ਖਾ ਲਿਆ, ਕਿਸੇ ਯਤੀਮ ਦੇ ਨਾਲ ਧੱਕਾ ਕੀਤਾ, ਪਰ ਉਹ ਅਗਲੇ ਹੀ ਦਿਨ ਮਰਿਆ ਨਹੀਂ। ਉਹ ਵਿਅਕਤੀ ਬਾਰ-ਬਾਰ ਇਹ ਕੰਮ ਕਰਦਾ, ਸੋਚਦਾ, ਜੇ ਰੱਬ ਹੁੰਦਾ ਤੇ ਫੜ ਲੈਂਦਾ, ਜੇ ਰੱਬ ਹੁੰਦਾ ਤੇ ਕੁਝ ਕਰਕੇ ਵਿਖਾਉਂਦਾ, ਹੈ ਨਹੀਂ ਗਾ ਰੱਬ, ਲੈ ਮੈਂ ਇੱਥੇ ਕਬਜ਼ਾ ਕੀਤਾ, ਮੈਂ ਉੱਥੇ ਕਬਜ਼ਾ ਕੀਤਾ। ਉਹ ਰੱਬ ਨੂੰ ਮੱਠਾ ਸਮਝਦਾ ਆ।
ਹਾਲੇਲੂਇਆ।
ਉਹਨੂੰ ਲੱਗਦਾ ਕਿ ਹੈ ਹੀ ਨਹੀਂ। ਪਰ ਅਸਲ ਵਿੱਚ ਪਰਮੇਸ਼ਵਰ ਉਹਨੂੰ ਇਸ ਲਈ ਨਹੀਂ ਖਤਮ ਕਰਨਾ ਚਾਹੁੰਦੇ ਕਿਉਂਕਿ ਪ੍ਰਭੂ ਚਾਹੁੰਦੇ ਆ ਇਹ ਜਾਨ ਜਾਵੇ ਤੇ ਬਚਾਇਆ ਜਾਵੇ। ਪ੍ਰਭੂ ਚਾਹੁੰਦੇ ਆ ਉਹਨੂੰ ਹੋਰ ਸਮਾਂ ਦੇ ਕੇ ਉਹਦੀ ਜ਼ਿੰਦਗੀ ਵਿੱਚ ਕੋਈ ਇਹੋ ਜਿਹਾ ਕੰਮ ਕਰਨਾ ਜਿਸ ਕੰਮ ਤੋਂ ਜਾਣੇ ਕਿ ਪਰਮੇਸ਼ਵਰ ਹੈ। ਪਰਮੇਸ਼ਵਰ ਚਾਹੁੰਦੇ ਆ ਕਿ ਸਾਰੇ ਤੌਬਾ ਵੱਲ ਮੁੜਨ ਤੇ ਬਚਾਏ ਜਾਣ। ਹਾਲੇਲੂਇਆ। ਕਿਉਂਕਿ ਇੱਥੇ ਲਿਖਿਆ, ਕਿਉਂ ਜੋ ਉਹ ਨਹੀਂ ਚਾਹੁੰਦਾ ਹੈ ਭਈ ਕਿਸੇ ਦਾ ਨਾਸ ਹੋਵੇ, ਸਗੋਂ ਸਭ ਤੌਬਾ ਵੱਲ ਮੁੜਨ। ਕਹਿੰਦਾ ਉਹ ਧੀਰਜ ਕਰਦਾ ਆ। ਅਸੀਂ ਰੋਜ਼ ਗਲਤੀਆਂ ਕਰਦੇ, ਤੁਸੀਂ ਦੇਖੋ ਉਹਦੀ ਪੇਸ਼ੈਂਸ, ਤੁਸੀਂ ਉਹਦਾ ਧੀਰਜ ਦੇਖੋ, ਸਬਰ ਦੇਖੋ ਉਹਦਾ, ਕਿ ਅਸੀਂ ਗਲਤੀ ਕਰ ਰਹੇ ਹਾਂ, ਉਹ ਦੇਖ ਰਿਹਾ ਆ ਤੇ ਬਰਦਾਸ਼ਤ ਕਰ ਰਿਹਾ ਆ। ਅਸੀਂ ਕਿਸੇ ਨਾਲ ਜ਼ੋਰਾ ਜ਼ਰਬੀ ਕਰ ਰਹੇ ਹਾਂ, ਉਹ ਦੇਖ ਰਿਹਾ ਆ ਤੇ ਬਰਦਾਸ਼ਤ ਕਰ ਰਿਹਾ ਆ। ਅਸੀਂ ਚੋਰੀ ਕਰ ਰਹੇ ਹਾਂ, ਉਹ ਦੇਖ ਰਿਹਾ ਆ ਤੇ ਬਰਦਾਸ਼ਤ ਕਰ ਰਿਹਾ ਆ। ਕੋਈ ਖੂਨ ਕਰ ਰਿਹਾ, ਕੋਈ ਵਿਭਚਾਰ ਕਰ ਰਿਹਾ, ਕੋਈ ਚੁਗਲੀਆਂ ਕਰ ਰਿਹਾ, ਕੋਈ ਝੂਠ ਬੋਲ ਰਿਹਾ, ਕੋਈ ਠੱਗੀ ਠੋਰੀ ਤੇ ਲੱਗਾ। ਤੁਸੀਂ ਸੋਚੋ ਉਹਦੇ ਸਬਰ ਦੇ ਬਾਰੇ ਵਿੱਚ, ਉਹ ਦੇਖ ਰਿਹਾ ਆ ਤਾਂ ਸਬਰ ਕਰ ਰਿਹਾ, ਧੀਰਜ ਕਰਕੇ ਬੈਠਾ। ਔਰ ਉਹਦੀ ਇੱਛਾ ਆ ਕਿ ਤੈਨੂੰ ਇੱਕ ਨਵਾਂ ਦਿਨ ਦਿੱਤਾ ਜਾਵੇ ਤਾਂ ਜੋ ਤੂੰ ਉਸ ਨਵੇਂ ਦਿਨ ਦੇ ਵਿੱਚ ਤੌਬਾ ਕਰ ਲਵੇਂ ਤੇ ਬਚਾਇਆ ਜਾਵੇ। ਹਾਲੇਲੂਇਆ। ਅਗਰ ਅਜੇ ਤੱਕ ਸਾਡੇ ਉੱਤੇ ਸਜ਼ਾ ਨਹੀਂ ਆਈ ਤਾਂ ਇਹਦਾ ਮਤਲਬ ਇਹ ਨਹੀਂ ਆ ਕਿ ਉਹਨੇ ਸਜ਼ਾ ਦੇਣੀ ਨਹੀਂ ਆ, ਪਰ ਉਹ ਦੇਣੀ ਚਾਹੁੰਦਾ ਨਹੀਂ, ਇਸ ਲਈ ਉਹ ਐਕਸਕਿਊਜ਼ ਕਰ ਰਿਹਾ ਆ ਕਿ ਅੱਜ ਸੁਧਰ ਜਾ, ਹੁਣ ਸੁਧਰ ਜਾ, ਅੱਜ ਸੁਧਰ ਜਾ, ਹੁਣ ਸੁਧਰ ਜਾ, ਹੁਣ ਤੌਬਾ ਕਰ ਲੈ, ਹੁਣ ਹੀ ਮਨ ਬਦਲ ਲੈ, ਹੁਣ ਹੀ ਮਨ ਬਦਲ ਲੈ। ਕੋਈ ਵੀ ਪਿਤਾ ਇੱਕ ਹੀ ਗਲਤੀ ਤੇ ਆਪਣੇ ਪੁੱਤ ਨੂੰ ਘਰੋਂ ਨਹੀਂ ਕੱਢਦਾ। ਨਿਆਣੇ ਬਹੁਤ ਗਲਤੀਆਂ ਕਰਦੇ ਆ, ਪਿਤਾ ਬਹੁਤ ਸਬਰ ਕਰਦਾ ਆ, ਮਾਂ ਬਹੁਤ ਬਰਦਾਸ਼ਤ ਕਰਦੀ ਆ, ਬੈਠ ਬੈਠ ਕੇ ਸਮਝਾਉਂਦੇ ਆ, ਰਾਤਾਂ ਨੂੰ ਕੋਲ ਬਿਠਾ ਬਿਠਾ ਕੇ ਸਮਝਾਉਂਦੇ ਆ, ਤੁਰਨ ਲੱਗੇ ਨੂੰ ਘਰੋਂ ਸਮਝਾ ਕੇ ਭੇਜਦੇ ਆ, ਮਿੰਨਤਾਂ ਵੀ ਕਰਦੇ ਆ, ਹੱਥ ਵੀ ਜੋੜਦੇ ਆ, ਪਰ ਜਦੋਂ ਸਿਰੋਂ ਪਾਣੀ ਲੰਘ ਜਾਂਦਾ ਫਿਰ ਅਖਬਾਰ 'ਚ ਹੀ ਨੋਟਿਸ ਆਉਂਦਾ ਆ ਵੀ ਇਹਨੂੰ ਮੈਂ ਆਪਣੀ ਜਾਇਦਾਦ ਚੋਂ ਬੇਦਖਲ ਕਰਦਾ ਆ। ਪਹਿਲੀ ਹੀ ਗਲਤੀ ਤੇ ਕਦੀ ਵੀ ਪਿਤਾ ਆਪਣੇ ਪੁੱਤ ਨੂੰ ਘਰੋਂ ਨਹੀਂ ਕੱਢਦਾ, ਨਾ ਦੂਜੀ ਤੇ ਨਾ ਤੀਜੀ ਤੇ। ਉਹ ਜਰਦਾ ਰਹਿੰਦਾ ਆ, ਬਰਦਾਸ਼ਤ ਕਰਦਾ ਰਹਿੰਦਾ ਆ।
ਯੈਸ।
ਕਿਉਂਕਿ ਕਦੀ ਵੀ ਪਿਤਾ ਨਹੀਂ ਚਾਹੁੰਦਾ ਕਿ ਉਹਦੀ ਔਲਾਦ ਜਿਹੜੀ ਆ ਉਹ ਤੰਗੀ ਪਰੇਸ਼ਾਨੀ ਵਿੱਚ ਜਾਵੇ। ਪਿਤਾ ਚਾਹੁੰਦਾ ਆ ਕਿ ਮੇਰੇ ਘਰ ਵਿੱਚ ਮੇਰੇ ਨਾਲ ਰਵੇ, ਪਰ ਸੁਧਰ ਜਾਵੇ। ਸਾਡਾ ਸਰਵ ਸ਼ਕਤੀਮਾਨ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਵੀ ਇਹੀ ਚਾਹੁੰਦਾ ਆ ਸਾਥੋਂ। ਉਹ ਸਾਡੀਆਂ ਸਾਰੀਆਂ ਗਲਤੀਆਂ ਨੂੰ ਮਾਫ ਕਰਨ ਦੇ ਲਈ ਤਿਆਰ ਆ, ਜੇ ਅੱਜ ਅਸੀਂ ਮੰਨ ਲਈਏ ਆਪਣੀਆਂ ਗਲਤੀਆਂ ਨੂੰ, ਜੇ ਅਸੀਂ ਅੱਜ ਤੌਬਾ ਕਰ ਲਈਏ ਕਿ ਵਾਕਈ ਅਸੀਂ ਪਾਪੀ ਹਾਂ, ਅਸੀਂ ਗੁਨਾਹਗਾਰ ਹਾਂ, ਸਾਡੇ ਕੋਲੋਂ ਗੁਨਾਹ ਹੋਏ ਆ, ਅਸੀਂ ਹੁਕਮ ਤੋੜਦੇ ਆ, ਅਸੀਂ ਚੁਗਲੀਆਂ ਕਰ ਰਹੇ ਹਾਂ, ਝੂਠ ਤੇ ਝੂਠ ਬੋਲੀ ਜਾ ਰਹੇ ਹਾਂ, ਠੱਗੀ ਤੇ ਠੱਗੀ ਮਾਰੀ ਜਾ ਰਹੇ ਹਾਂ, ਘਮੰਡ ਤੇ ਘਮੰਡ ਨਾਲ ਲੇਹ ਚੜ੍ਹੀ ਜਾ ਰਿਹਾ ਆ। ਜੇ ਅੱਜ ਅਸੀਂ ਰਿਪੈਂਟੈਂਸ ਦੇ ਵਿੱਚ ਆ ਜਾਈਏ, ਅੱਜ ਹੀ ਉਹਨੇ ਮਿਹਰਬਾਨ ਹੋ ਜਾਣਾ, ਅੱਜ ਹੀ ਤੁਹਾਡੇ ਜੀਵਨ ਦੇ ਵਿੱਚ ਉਹਦੀ ਆਸ਼ੀਸ਼ ਆ ਜਾਣੀ। ਹਾਲੇਲੂਇਆ, ਹਾਲੇਲੂਇਆ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ, ਦੇਖੋ, ਜੇ ਤੁਸੀਂ ਚਰਚ ਨੂੰ ਆਉਂਦੇ ਆ, ਪਲੀਜ਼ ਆਪਣਾ ਜੀਵਨ ਮੁਕੰਮਲ ਰੀਤੀ ਦੇ ਨਾਲ ਬਦਲੋ। ਸੱਚੀ, ਨਹੀਂ ਤੇ ਕੋਈ ਫਾਇਦਾ ਨਹੀਂ ਹੈ, ਨਹੀਂ ਤੇ ਆਪਾਂ ਲੋਕਾਂ ਦੇ ਲਈ ਠੋਕਰ ਦਾ ਕਾਰਨ ਬਣਦੇ ਆ। ਅੱਜ ਬਹੁਤ ਸਾਰੇ ਲੋਕ ਆ, ਬਹੁਤ ਸਾਰੇ ਲੋਕ ਆ ਜੋ ਚਰਚਾਂ ਵਿੱਚ ਜਾਂਦੇ ਆ, ਸਤਸੰਗ ਦੇ ਵਿੱਚ ਜਾਂਦੇ, ਪਰ ਜੀਵਨ ਕੋਈ ਨਹੀਂ ਬਦਲਿਆ, ਭੋਰਾ ਮਾਸਾ ਵੀ ਉਹਨਾਂ ਦਾ ਜੀਵਨ ਨਹੀਂ ਬਦਲਿਆ। ਤੇ ਆਸ ਲਾ ਕੇ ਉਹ ਵੀ ਬੈਠੇ ਆ ਵੀ ਅਸੀਂ ਸਵਰਗ ਨੂੰ ਜਾਣਾ ਹੈ। ਆਸ ਲਾ ਕੇ ਬੈਠੇ ਆ ਕਿ ਸੱਚਮੁੱਚ ਸਾਡੇ ਜੀਵਨ ਦੇ ਵਿੱਚ ਅਸੀਂ ਮੁਕਤੀ ਨੂੰ ਪਾਇਆ ਹੈ, ਪਰ ਬਹੁਤ ਵੱਡਾ ਭੁਲੇਖਾ ਹੈ ਉਹਨਾਂ ਦੇ ਜੀਵਨ ਦੇ ਵਿੱਚ। ਲੋਕੀ ਬਾਈਬਲ ਨਹੀਂ ਪੜ੍ਹਦੇ, ਉਹ ਪਰੇ ਸਾਨੂੰ ਪੜ੍ਹਦੇ ਆ ਸਾਨੂੰ, ਉਹ ਸਾਡੇ ਕਰੈਕਟਰ ਨੂੰ ਪੜ੍ਹਦੇ ਆ।
ਜਦੋਂ ਉਹ ਐਤਵਾਰ ਨੂੰ ਸਾਨੂੰ ਸਤਸੰਗ ਵਿੱਚ ਆਉਂਦਿਆਂ, ਵੀਰਵਾਰ ਨੂੰ ਸਾਨੂੰ ਸਤਸੰਗ ਵਿੱਚ ਆਉਂਦਿਆਂ ਦੇਖਦੇ ਆ, ਤੇ ਉਹਦੇ ਬਾਅਦ ਵਿੱਚ ਸਾਡੇ ਘਰਾਂ ਦੇ ਵਿੱਚ ਫਸਾਦ ਕਰਦਿਆਂ ਦੇਖਦੇ ਆ, ਸ਼ਰਾਬ ਦੀਆਂ ਬੋਤਲਾਂ ਮੇਜ਼ ਉੱਤੇ ਰੱਖ ਕੇ ਪੀਂਦਿਆਂ ਹੋਇਆਂ ਦੇਖਦੇ ਆ, ਪਤੀ ਪਤਨੀ ਨੂੰ ਜੁੰਡਿਓ ਜੁੰਡੀ ਹੁੰਦਿਆਂ ਦੇਖਦੇ ਆ, ਉਦੋਂ ਅਸੀਂ ਉਹਨਾਂ ਦੇ ਲਈ ਠੋਕਰ ਦਾ ਕਾਰਨ ਬਣਦੇ ਆ।
ਹਾਲੇਲੂਇਆ।
ਅਗਰ ਤੁਸੀਂ ਮਨ ਬਣਾ ਲਿਆ ਪਰਮੇਸ਼ਵਰ ਨੂੰ ਮੰਨਣ ਦਾ, ਮੰਨਣ ਦਾ ਮਤਲਬ ਪਤਾ ਕੀ ਹੁੰਦਾ? ਮੰਨਣ ਦਾ ਮਤਲਬ ਕਿਸੇ ਨੂੰ ਮੱਥਾ ਟੇਕਣਾ ਨਹੀਂ ਹੁੰਦਾ। ਮੰਨਣ ਦਾ ਮਤਲਬ ਕੋਈ ਚੌਂਕੀ ਭਰਨਾ, ਹਾਜ਼ਰੀ ਲਵਾਉਣਾ ਨਹੀਂ ਹੁੰਦਾ। ਮੰਨਣ ਦਾ ਮਤਲਬ ਹੁੰਦਾ ਆਖੇ ਲੱਗਣਾ, ਮੰਨ ਜਾਣਾ ਜੋ ਉਹ ਕਹਿ ਰਿਹਾ ਹੈ। ਅਗਰ ਤੁਸੀਂ ਆਪਣਾ ਮਨ ਬਣਾ ਲਿਆ ਕਿ ਮੈਂ ਪਰਮੇਸ਼ਵਰ ਨੂੰ ਮੰਨਣਾ ਆ, ਤਾਂ ਪਰਮੇਸ਼ਵਰ ਦੀ ਵੀ ਮੰਨਣਾ ਸ਼ੁਰੂ ਕਰ ਦਿਓ। ਅਗਰ ਤੁਸੀਂ ਪਰਮੇਸ਼ਵਰ ਦੇ ਆਖੇ ਲੱਗਣਾ ਸ਼ੁਰੂ ਕਰਤਾ, ਅਗਰ ਤੁਸੀਂ ਆਪਣਾ ਜੀਵਨ ਬਦਲ ਲਿਆ, ਮੈਂ ਕਹਿੰਦੀ ਇਹੋ ਜਿਹੀਆਂ ਅਦਭੁਤ ਗਵਾਹੀਆਂ ਦੇ ਨਾਲ ਤੁਸੀਂ ਆਓਗੇ ਜਿਹੜੀਆਂ ਤੁਸੀਂ ਖੁਦ ਨਹੀਂ ਸੋਚੀਆਂ ਆਪਣੇ ਜੀਵਨ ਵਿੱਚ ਕਿ ਮੈਂ ਕਦੀ ਇੰਨੀ ਵੱਡੀ ਗਵਾਹੀ ਵੀ ਦੇ ਸਕਦਾ ਆ, ਇੰਨਾ ਵੱਡਾ ਕੰਮ ਵੀ ਮੇਰੇ ਜੀਵਨ 'ਚ ਹੋ ਸਕਦਾ, ਕਦੀ ਮੇਰੇ ਘਰ ਵਿੱਚ ਵੀ ਇੰਨੀਆਂ ਬਰਕਤਾਂ ਹੋ ਸਕਦੀਆਂ, ਕਦੀ ਮੈਂ ਵੀ ਐਡੇ ਘਰਾਂ ਕੋਠੀਆਂ ਦਾ ਮਾਲਕ ਹੋ ਸਕਦਾ। ਇਹੋ ਜਿਹੀਆਂ ਆਸ਼ੀਸ਼ਾਂ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ। ਕਦੋਂ? ਕਹਿੰਦਾ ਜੇ ਤੁਸੀਂ ਉਹ ਹੁਕਮ ਜੋ ਅੱਜ ਮੈਂ ਤੁਹਾਨੂੰ ਦੇ ਰਿਹਾ, ਉਹਨਾਂ ਨੂੰ ਮਨ ਲਾ ਕੇ ਸੁਣੋ ਤੇ ਖੁਸ਼ੀ ਨਾਲ ਪੂਰਾ ਕਰੋ, ਤਾਂ ਕਹਿੰਦਾ ਇਹ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਸੋ ਤੁਹਾਡੇ ਨਾਲ ਦੇਖੋ, ਮੈਂ ਆਲਵੇਜ਼ ਮਾਰਨਿੰਗ ਪ੍ਰੇਅਰ 'ਚ ਇੱਕ ਗੱਲ ਕਹਿੰਦੀ ਹੁੰਦੀ, ਜਦੋਂ ਆਪਾਂ ਪ੍ਰਾਰਥਨਾ ਕਰਦੇ ਹਾਂ, ਬੋਲ ਕੇ ਪ੍ਰਾਰਥਨਾ ਕਰਦੇ ਹਾਂ, ਤਾਂ ਅਸੀਂ ਖੁਦਾ ਨਾਲ ਗੱਲ ਕਰ ਰਹੇ ਹੁੰਦੇ ਹਾਂ। ਸਮਝਦੇ ਹੋ? ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਜਿਸ ਵੀ ਵੇਲੇ ਆਪਾਂ ਪ੍ਰਾਰਥਨਾ ਕਰਦੇ ਹਾਂ, ਉਸ ਵੇਲੇ ਅਸੀਂ ਪਰਮੇਸ਼ਵਰ ਨਾਲ ਗੱਲ ਕਰਦੇ, ਪ੍ਰਭੂ ਅਸੀਂ ਭੁੱਖੇ ਹਾਂ, ਅਸੀਂ ਰੱਜੇ ਹਾਂ, ਸਾਨੂੰ ਕੱਪੜੇ ਚਾਹੀਦੇ, ਸਾਨੂੰ ਪੈਸੇ ਚਾਹੀਦੇ, ਇਹਨੇ ਮੇਰੇ ਨਾਲ ਇਦਾਂ ਕੀਤਾ, ਇਹਨੇ ਇਦਾਂ ਕੀਤਾ। ਪ੍ਰਾਰਥਨਾ 'ਚ ਕੀ ਇਹੀ ਕੁਛ ਅਸੀਂ ਦੱਸ ਰਹੇ ਹੁੰਦੇ ਹਾਂ ਕਿ ਸਾਡੇ ਨਾਲ ਕੀ ਕੁਛ ਹੋਇਆ ਤੇ ਕੀ ਕੁਛ ਚਾਹੁੰਦੇ ਹਾਂ। ਪਰ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਉਦੋਂ ਖੁਦਾ ਸਾਡੇ ਨਾਲ ਗੱਲ ਕਰਦਾ ਆ ਕਿ ਜੋ ਤੂੰ ਚਾਹੁੰਦਾ, ਇਦਾਂ ਕਰ, ਇਦਾਂ ਕਰ, ਇਦਾਂ ਕਰ, ਤੇਰੇ ਨਾਲ ਹੋ ਜਾਣਾ ਹੈ। ਹਾਲੇਲੂਇਆ। ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਜੀਵਨ ਦੇ ਵਿੱਚ ਕੰਮ ਬਣਨ, ਆਸ਼ੀਸ਼ਾਂ ਆਉਣ, ਤਾਂ ਅੱਜ ਖੁਦਾ ਤੁਹਾਡੇ ਨਾਲ ਗੱਲ ਕਰ ਰਿਹਾ ਹੈ। ਵਚਨ ਦੇ ਰਾਹੀਂ ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰ ਰਹੇ ਆ। ਔਰ ਜੇਕਰ ਤੁਸੀਂ ਪਰਮੇਸ਼ਵਰ ਦੇ ਆਖੇ ਲੱਗ ਗਏ, ਤਾਂ ਸਮਝ ਲਓ ਬੇੜੇ ਬੰਨੇ ਲੱਗ ਗਏ।
ਹਾਲੇਲੂਇਆ।
ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਪਹਿਲਾ ਯੋਹੰਨਾ ਨਵੇਂ ਨੇਮ ਦੇ ਵਿੱਚ, ਪ੍ਰਕਾਸ਼ਿਤ ਵਾਕਿਆ ਦੇ ਬਿਲਕੁਲ ਪਹਿਲਾਂ ਆ।
ਤਾਂ ਪਰਮੇਸ਼ਵਰ ਦਾ ਖੁਦਾਵੰਦ ਪਰਮੇਸ਼ਵਰ।
ਪਹਿਲਾ ਯੋਹੰਨਾ, ਉਹਦਾ ਅਸੀਂ ਪਹਿਲਾ ਹੀ ਅਧਿਆਇ ਦੇਖਾਂਗੇ, ਉਹਦੀ 6 ਤੋਂ 10 ਤੱਕ ਅਸੀਂ ਦੇਖਦੇ ਹਾਂ।
ਹਾਲੇਲੂਇਆ।
ਕਹਿੰਦਾ ਜੇ ਅਸੀਂ ਆਖੀਏ ਭਈ ਸਾਡੀ ਉਹਦੇ ਨਾਲ ਸੰਗਤ ਹੈ ਅਤੇ ਚੱਲੀਏ ਹਨੇਰੇ ਵਿੱਚ, ਤਾਂ ਅਸੀਂ ਝੂਠ ਮਾਰਦੇ ਹਾਂ ਅਤੇ ਸੱਚ ਉੱਤੇ ਨਹੀਂ ਚੱਲਦੇ। ਸੋ ਵਚਨ ਕੀ ਦੱਸਦਾ? ਕਹਿੰਦਾ ਜੇ ਅਸੀਂ ਇਹ ਕਹਿੰਦੇ ਆ ਵੀ ਸਾਡੀ ਪਰਮੇਸ਼ਵਰ ਦੇ ਨਾਲ ਸੰਗਤ ਆ, ਸੰਗਤ ਦਾ ਮਤਲਬ ਕੀ ਹੁੰਦਾ ਕਿ ਅਸੀਂ ਇਕੱਠੇ ਹੁੰਨੇ ਆ, ਅਸੀਂ ਗੱਲਾਂ ਕਰਦੇ ਆ।
ਹਾਲੇਲੂਇਆ।
ਕਹਿੰਦਾ ਜੇ ਅਸੀਂ ਇਹ ਕਹਿੰਦੇ ਆ ਕਿ ਸਾਡੀ ਸੰਗਤ ਆ ਉਹਦੇ ਨਾਲ ਤੇ ਚੱਲੀਏ ਹਨੇਰੇ ਵਿੱਚ, ਕੰਮ ਅਸੀਂ ਗਲਤ ਕਰੀਏ, ਤਾਂ ਕਹਿੰਦਾ ਅਸੀਂ ਫਿਰ ਝੂਠ ਮਾਰਦੇ ਆ ਅਤੇ ਸੱਚ ਉੱਤੇ ਨਹੀਂ ਚੱਲਦੇ। ਜੇ ਕੋਈ ਇਹ ਕਵੇ ਕਿ ਮੈਂ ਪ੍ਰਭੂ ਨੂੰ ਮਿਲਦਾ ਆ ਰੋਜ਼, ਪਰ ਪਾਪ ਕਰੀ ਜਾਂਦਾ ਆ, ਉਹ ਮਿਲਦਾ ਹੋ ਹੀ ਨਹੀਂ ਸਕਦਾ। ਵਚਨ ਇਹ ਇਦਾਂ ਹੀ ਕਹਿ ਰਿਹਾ ਵੀ ਜੇ ਕੋਈ ਇਦਾਂ ਕਹਿੰਦਾ ਆ ਮੇਰੀ ਉਹਦੇ ਨਾਲ ਸੰਗਤ ਆ ਤੇ ਚੱਲਦਾ ਹਨੇਰੇ ਵਿੱਚ ਆ, ਕਹਿਣ ਦਾ ਮਤਲਬ ਕਿਉਂਕਿ ਵਚਨ ਵਿੱਚ ਲਿਖਿਆ ਉਹ ਚਾਨਣ ਆ।
ਹਾਲੇਲੂਇਆ।
ਜੇ ਸੰਗਤ ਚਾਨਣ ਦੇ ਨਾਲ ਆ ਤੇ ਫਿਰ ਤੁਰਦਾ ਹਨੇਰੇ ਵਿੱਚ ਕਾਹਦੇ ਆ? ਸਿਆਣੇ ਕਹਿੰਦੇ ਹੁੰਦੇ ਜਿਹੋ ਜੀ ਸੰਗਤ ਉਹੋ ਜੀ ਰੰਗਤ।
ਰੰਗਤ।
ਤੇ ਜੇ ਸੰਗਤ ਖੁਦਾ ਵਾਲੀ ਆ, ਸੰਗਤ ਦੀ ਕਰਦਾ ਆ, ਤੇ ਫਿਰ ਤੇਰੇ ਜੀਵਨ ਵਿੱਚ ਕੰਮ ਵੀ ਖੁਦਾ ਵਾਲੇ ਨਜ਼ਰ ਆਉਣੇ ਚਾਹੀਦੇ ਆ, ਸੁਭਾਅ ਵੀ ਖੁਦਾ ਵਾਲਾ ਹੋਣਾ ਚਾਹੀਦਾ ਆ, ਮਹਿਕ ਵੀ ਖੁਦਾ ਵਾਲੀ ਹੋਣੀ ਚਾਹੀਦੀ ਆ। ਕਿਤੇ ਇਹ ਤੇ ਨਹੀਂ ਆ ਕਿ ਖੁਦਾ ਦਾ ਨਾਮ ਲੈ ਕੇ ਖੁਦਗਰਜ਼ੀ ਕਰਨ ਵਿੱਚ ਲੱਗਾ ਆ। ਬਹੁਤ ਸਾਰੇ ਲੋਕ ਆ, ਘਰੋਂ ਚਰਚ ਦਾ ਕਹਿ ਕੇ ਆਉਂਦੇ ਪਰ ਚਰਚ ਵਿੱਚ ਪਹੁੰਚਦੇ ਨਹੀਂ।
ਆਮੇਨ। ਯੈਸ ਪਿਤਾ ਪਰਮੇਸ਼ਵਰ, ਦਇਆ ਕਰ ਖੁਦਾਵੰਦਾ।
ਬਹੁਤ ਨੌਜਵਾਨ ਆ, ਸਕੂਲ ਦਾ ਕਾਲਜ ਦਾ ਕਹਿ ਕੇ ਜਾਂਦੇ ਆ, ਸਕੂਲ ਕਾਲਜ ਵਿੱਚ ਪਹੁੰਚਦੇ ਨਹੀਂ ਹੁੰਦੇ। ਕਿਤੇ ਕੰਟੀਨਾਂ ਦੇ ਵਿੱਚ ਹੁੰਦੇ, ਕਿਤੇ ਸਿਨੇਮਿਆਂ ਦੇ ਵਿੱਚ ਹੁੰਦੇ, ਕਿਤੇ ਕਿਤੇ ਡੇਟਿੰਗ ਤੇ ਗਏ ਹੁੰਦੇ ਆ। ਕਿਤੇ ਏਦਾਂ ਹੀ ਤੇ ਨਹੀਂ ਕਿ ਤੁਸੀਂ ਕਹਿੰਦੇ ਅਸੀਂ ਖੁਦਾ ਨੂੰ ਮੰਨਦੇ ਤੇ ਮੰਨਦੇ ਖੁਦ ਵੀ ਹੋਵੋ। ਸੰਗਤ ਪਰਮੇਸ਼ਵਰ ਦੇ ਨਾਲ ਆ ਤਾਂ ਫਿਰ ਪਰਮੇਸ਼ਵਰ ਦੀ ਝਲਕ ਨਜ਼ਰ ਆਉਣੀ ਚਾਹੀਦੀ ਆ। ਅਗਰ ਪਰਮੇਸ਼ਵਰ ਦੀ ਝਲਕ ਨਹੀਂ ਨਜ਼ਰ ਆ ਰਹੀ, ਪਰ ਤੁਸੀਂ ਕਹਿ ਰਹੇ ਆ ਕਿ ਮੈਂ ਪਰਮੇਸ਼ਵਰ ਦੇ ਪਿੱਛੇ ਚੱਲਦਾ, ਤੁਸੀਂ ਝੂਠ ਬੋਲਦੇ ਹੋ। ਪਰਮੇਸ਼ਵਰ ਦੇ ਪਿੱਛੇ ਚੱਲਣਾ ਸੱਚਾਈ ਨੂੰ ਫੋਲੋ ਕਰਨਾ ਹੈ, ਸੱਚ ਦੇ ਰਾਹ ਉੱਤੇ ਚੱਲਣਾ, ਵਫਾਦਾਰੀ ਦੇ ਵਿੱਚ ਚੱਲਣਾ, ਇੱਕ ਦੂਜੇ ਦੇ ਨਾਲ ਪ੍ਰੇਮ ਮੁਹੱਬਤ ਦੇ ਵਿੱਚ, ਹਯਾ ਦਇਆ ਦੇ ਵਿੱਚ ਰਹਿਣਾ,
ਪੂਰਾ ਦੇਖਿਓ ਪਲੀਜ਼, ਸਬਸਕ੍ਰਾਈਬ ਕਰੋ।
ਉਹ ਕੰਮ ਕਰਨ ਤੋਂ ਸੰਕੋਚ ਕਰਨਾ ਜਿਹੜੇ ਕੰਮ ਸਾਡੇ ਪਰਮੇਸ਼ਵਰ ਨੇ ਸਾਨੂੰ ਮਨਾ ਕੀਤੇ ਆ, ਜਿਹੜੇ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਪਰ ਜੇ ਸਾਨੂੰ ਕੋਈ ਦੇਖਦਾ ਨਹੀਂ, ਅਸੀਂ ਉਹ ਕੰਮ ਕਰਦੇ ਆ ਜਿਹੜੇ ਵਚਨ ਦੇ ਉਲਟ ਆ, ਪਰ ਸੰਡੇ ਨੂੰ ਚਰਚ ਵਿੱਚ, ਥਰਸਡੇ ਨੂੰ ਚਰਚ ਦੇ ਵਿੱਚ ਸਾਡਾ ਪਹਿਰਾਵਾ ਚੰਗਾ ਨਹੀਂ, ਸੰਗਤ ਚੰਗੀ ਨਹੀਂ, ਖਾਣ ਪੀਣ ਚੰਗਾ ਨਹੀਂ, ਆਦਤਾਂ ਚੰਗੀਆਂ ਨਹੀਂ, ਫਿਰ ਸੰਡੇ ਥਰਸਡੇ ਕੋਈ ਮੈਟਰ ਨਹੀਂ ਕਰਦਾ, ਫਿਰ ਕੋਈ ਫਾਇਦਾ ਨਹੀਂ ਹੈ।
ਹਾਲੇਲੂਇਆ। ਯੈਸ, ਆਮੇਨ, ਹਾਲੇਲੂਇਆ।
ਜੇ ਅੱਜ ਇੱਥੇ ਸਤਸੰਗ ਸੁਣਨਾ ਆ ਤੇ ਕੱਲ ਨੂੰ ਵਿਆਹ ਵਿੱਚ ਜਾ ਕੇ ਡਾਂਸਰਾਂ ਦੇ ਨਾਲ ਨੱਚਣਾ ਆ, ਸਟੇਜਾਂ ਤੇ ਚੜ੍ਹ ਚੜ੍ਹ ਨੱਚਣਾ, ਦਾਰੂ ਦੀਆਂ ਬੋਤਲਾਂ ਗਲਾਸੀਆਂ ਫੜ ਕੇ ਨੋਟ ਸਿੱਟਣੇ ਆ, ਕੋਈ ਫਾਇਦਾ ਨਹੀਂ ਇੱਥੇ ਬਹਿਣ ਦਾ।
ਹਾਲੇਲੂਇਆ।
ਸਾਨੂੰ ਬਦਲਣਾ ਹੋਊਗਾ। ਅਗਰ ਕਿਤੇ ਇਹੋ ਜਿਹਾ ਕੰਮ ਚੱਲ ਵੀ ਰਿਹਾ ਆ, ਤੁਸੀਂ ਗਏ ਆ, ਤੁਸੀਂ ਉਸ ਜਗ੍ਹਾ ਤੇ ਬੈਠੇ ਨਹੀਂ ਚਾਹੀਦੇ, ਤੁਸੀਂ ਵੱਖ ਹੋਣੇ ਚਾਹੀਦੇ ਆ। ਤੁਹਾਨੂੰ ਜਦੋਂ ਕੋਈ ਪੁੱਛੇ ਕਿ ਤੂੰ ਵੱਖ ਕਿਉਂ ਬੈਠਾ, ਤੇ ਤੁਹਾਡੇ ਵਿੱਚ ਦੱਸਣ ਦੀ ਹਿੰਮਤ ਹੋਣੀ ਚਾਹੀਦੀ ਹੈ ਕਿ ਮੈਂ ਇਸ ਲਈ ਵੱਖ ਬੈਠਾ ਕਿਉਂਕਿ ਮੇਰਾ ਪਰਮੇਸ਼ਵਰ ਮੈਨੂੰ ਅਕਲ ਦਿੰਦਾ ਆ।
ਯੈਸ ਪਿਤਾ ਪਰਮੇਸ਼ਵਰ, ਹਾਲੇਲੂਇਆ।
ਤੇ ਇਹ ਕੰਮ ਬੇਅਕਲਿਆਂ ਦੇ ਆ। ਕਿਸੇ ਦੀਆਂ ਧੀਆਂ ਨੂੰ ਪੈਸੇ ਦੇ ਕੇ ਆਪਣੀਆਂ ਖੁਸ਼ੀਆਂ ਤੇ ਨਚਾਉਣਾ, ਇਹ ਬੇਅਕਲਿਆਂ ਦਾ ਕੰਮ ਹੈ। ਕਿਸੇ ਦੀ ਮਜਬੂਰੀ ਦਾ ਫਾਇਦਾ ਚੱਕਣਾ, ਇਹ ਬੇਅਕਲਿਆਂ ਦਾ ਕੰਮ ਹੈ। ਅਗਰ ਤੁਸੀਂ ਬਪਤਿਸਮਾ ਵੀ ਲੈ ਲਿਆ, ਤੁਸੀਂ ਸਤਸੰਗ ਵੀ ਅਟੈਂਡ ਕਰ ਰਹੇ ਆ, ਆਪਣੇ ਬੱਚਿਆਂ ਦੇ ਵਿਆਹਾਂ ਤੇ ਤੁਸੀਂ ਨਚਾਰ ਬੁਲਾਏ ਹੋਏ ਆ ਜਿਹੜੇ ਅਸ਼ਲੀਲ ਗੀਤਾਂ ਦੇ ਉੱਤੇ ਨੱਚਦੇ ਆ ਤੇ ਨਚਾਉਂਦੇ ਆ, ਤੁਸੀਂ ਕਦੀ ਵੀ ਸਵਰਗ ਨੂੰ ਨਹੀਂ ਜਾ ਸਕਦੇ। ਇਹੀ ਤਾਂ ਸਮਾਂ ਆ ਜਿੱਥੇ ਅਸੀਂ ਆਪਣੇ ਲੋਕਾਂ ਦੇ ਅੱਗੇ ਪਰਮੇਸ਼ਵਰ ਦੇ ਕੰਮ ਪ੍ਰਗਟ ਕਰਨੇ ਆ। ਇਹੀ ਤੇ ਉਹ ਵੇਲਾ ਆ ਕਿ ਜਿਸ ਵੇਲੇ ਵਿੱਚ ਸਾਡੇ ਭਾਈਚਾਰੇ ਨੇ ਇਕੱਠੇ ਹੋਣਾ ਤੇ ਅਸੀਂ ਉਹਨਾਂ ਨੂੰ ਦੱਸਣਾ ਆ ਕਿ ਸਾਡੇ ਜੀਵਨ ਵਿੱਚ ਪਰਮੇਸ਼ਵਰ ਨੇ ਕੀ ਕੰਮ ਕੀਤਾ ਆ, ਕੀ ਬਦਲਾਅ ਆਏ ਆ। ਸਾਨੂੰ ਚਾਹੀਦਾ ਆ ਜਦੋਂ ਸਾਡੇ ਫੈਮਿਲੀ ਗੈਟ ਟੂਗੇਦਰ ਹੁੰਦੇ ਆ, ਕੋਈ ਪਾਰਟੀ ਹੁੰਦੀ, ਕੋਈ ਸੈਲੀਬ੍ਰੇਸ਼ਨ ਹੁੰਦੀ, ਕੋਈ ਸ਼ਾਦੀ ਦਾ ਮੌਕਾ ਆਉਂਦਾ, ਉਸ ਵੇਲੇ ਇਹੋ ਜਿਹੇ ਅਰੇਂਜਮੈਂਟਸ ਕਰੋ ਕਿ ਆਪਣੀ ਟੈਸਟੀਮਨੀ ਦਿਓ ਉਹਨਾਂ ਸਾਰਿਆਂ ਨੂੰ ਬੈਠਿਆਂ ਹੋਇਆਂ ਨੂੰ ਕਿ ਅਸੀਂ ਕਿੱਥੇ ਸੀ, ਕਿਹੜੇ ਹਾਲਾਤਾਂ ਵਿੱਚ ਸੀ, ਕਿੱਦਾਂ ਰੋਟੀ ਬੋਟੀ ਤੋਂ ਵੀ ਅਸੀਂ ਤੰਗ ਸੀਗੇ, ਕਿ ਕਿਸ ਬਿਮਾਰੀ ਵਿੱਚ ਸੀ, ਜਦੋਂ ਕੋਈ ਸਾਨੂੰ ਪੁੱਛਣ ਵਾਲਾ ਨਹੀਂ ਸੀ, ਡਾਕਟਰਾਂ ਨੇ ਜਵਾਬ ਦੇ ਦਿੱਤੇ ਸੀ।
ਹਾਲੇਲੂਇਆ।
ਜੋ ਵੀ ਤੁਹਾਡੇ ਜੀਵਨ ਦੀ ਟੈਸਟੀਮਨੀ ਆ, ਉਹ ਟੈਸਟੀਮਨੀ ਉਹਨਾਂ ਲੋਕਾਂ ਨੂੰ ਦਿਓ। ਉਹ ਜਾਣਨਗੇ ਕਿ ਕਿਉਂ ਤੁਸੀਂ ਹਰ ਸੰਡੇ ਸਤਸੰਗ ਅਟੈਂਡ ਕਰਦੇ ਹੋ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਇਸ ਗਹਿਰੀ ਪ੍ਰੀਤ ਦਾ ਕਾਰਨ ਕੀ ਆ। ਹੋ ਸਕਦਾ ਘਰ ਘਰ ਜਾ ਕੇ ਤੁਸੀਂ ਨਾ ਦੱਸ ਸਕੋ, ਪਰ ਜਿਸ ਦਿਨ ਉਹ ਤੁਹਾਡੇ ਘਰ ਵਿੱਚ ਆਏ, ਇਸ ਸੁਨਹਿਰੇ ਸਮੇਂ ਨੂੰ ਜਿਹੜਾ ਗਵਾ ਲੈਂਦਾ ਆ, ਉਹ ਮੁੜ ਕੇ ਹੱਥ ਨਹੀਂ ਆਉਣਾ।
ਹਾਲੇਲੂਇਆ। ਪਿਤਾ ਪਰਮੇਸ਼ਵਰ, ਦਇਆ ਕਰ ਖੁਦਾ।
ਸਾਨੂੰ ਲੱਗਦਾ ਮਾਮੇ ਕੀ ਕਹਿਣਗੇ, ਮਾਮੇ ਤਾਂ ਪ੍ਰਭੂ 'ਚ ਨਹੀਂ ਆਏ ਦੇ, ਉਹਨਾਂ ਨੇ ਤਾਂ ਜਾਗੋ ਕੱਢਣੀ ਆ, ਉਹ ਤਾਂ ਢੋਲੀ ਲੈ ਕੇ ਆਏ ਆ, ਉਹਨਾਂ ਨੇ ਤਾਂ ਪੀਣੀ ਆ, ਅਸੀਂ ਨਾ ਪਿਆਈ, ਉਹਨਾਂ ਨੇ ਆਪ ਲਿਆ ਕੇ ਪੀ ਲੈਣੀ ਆ। ਜਿਹੜਾ ਆਪੇ ਖੂਹ 'ਚ ਡਿੱਗਦਾ 20 ਵਾਰੀ ਡਿੱਗੇ, ਤੁਸੀਂ ਕਾਹਤੇ ਧੱਕਾ ਦਿੰਦੇ ਆ? ਜੇ ਤੁਸੀਂ ਪਿਆਰ ਕਰਦੇ ਆ ਕਿਸੇ ਨੂੰ, ਤੁਹਾਡਾ ਕੰਮ ਖੂਹ 'ਚੋਂ ਕੱਢਣਾ ਆ ਕਿ ਖੂਹ ਵਿੱਚ ਸੁੱਟਣਾ ਆ? ਜੇ ਤੁਹਾਡਾ ਕੋਈ ਆਪਣਾ ਰਿਸ਼ਤੇਦਾਰ ਤੁਹਾਨੂੰ ਇਹ ਕਹਿ ਰਿਹਾ ਵੀ ਆਹ ਫਾਹਾ ਟੰਗਿਆ, ਮੈਂ ਇਹਦੇ ਨਾਲ ਲਮਕ ਕੇ ਮਰਨਾ ਆ, ਤੁਸੀਂ ਉਹਨੂੰ ਲਮਕਣ ਵਿੱਚ ਮਦਦ ਕਰੋਗੇ ਜਾਂ ਫਾਹੇ ਤੋਂ ਬਾਹਰ ਕੱਢਣ ਵਿੱਚ ਮਦਦ ਕਰੋਗੇ?
ਹਾਲੇਲੂਇਆ।
ਤੇ ਤੁਸੀਂ ਉਹਨਾਂ ਨੂੰ ਫਾਹਾ ਲਾਉਣ ਵਿੱਚ ਮਦਦ ਕਰ ਰਹੇ ਹੋ ਵੀ ਜੇ ਅਸੀਂ ਨਾ ਲਿਆ ਕੇ ਦਿੱਤੀ, ਇਹਨਾਂ ਨੇ ਆਪੇ ਲਿਆ ਕੇ ਪੀ ਲੈਣੀ, ਲੈ ਤੈਨੂੰ ਅਸੀਂ ਲਿਆ ਕੇ ਦਿੰਦੇ ਆ। ਇਹ ਕੀ ਆ? ਫਾਹਾ ਲਾਉਣਾ ਆ। ਸਾਨੂੰ ਇਹ ਕੰਮ ਛੱਡਣੇ ਹੋਣਗੇ, ਫੇਰ ਅਸੀਂ ਕਹਿੰਦੇ ਪਤਾ ਨਹੀਂ ਅਸੀਂ ਰੱਬ ਦਾ ਕੀ ਨੁਕਸਾਨ ਕੀਤਾ, ਕਿਹੜੇ ਮਾਂਹ ਮਾਰੇ ਆ, ਸਾਡੇ ਨਾਲ ਖਰਿਆ ਰੱਬ ਕਾਹਤੇ ਤੁਸੀਂ, ਅਸੀਂ ਤਾਂ ਐਤਵਾਰ ਨਹੀਂ ਮਿਸ ਕਰਦੇ, ਅਸੀਂ ਤਾਂ ਵੀਰਵਾਰ ਨਹੀਂ ਮਿਸ ਕਰਦੇ, ਅਸੀਂ ਤਾਂ ਇਦਾਂ ਕਰਦੇ ਉਦਾਂ ਕਰਦੇ। ਤੁਸੀਂ ਉਹ ਮਿਸ ਕਰਦੇ ਆ ਜੋ ਨਹੀਂ ਕਰਨਾ ਚਾਹੀਦਾ। ਤੁਸੀਂ ਆਪਣੀ ਰੂਟੀਨ ਮਿਸ ਕਰਦੇ ਆ, ਤੁਸੀਂ ਆਪਣੀ ਗਵਾਹੀ ਦੇਣਾ ਮਿਸ ਕਰਦੇ ਆ, ਤੁਸੀਂ ਆਪਣੀਆਂ ਆਦਤਾਂ ਦੇ ਵਿੱਚ ਬਦਲਾਅ ਮਿਸ ਕਰਦੇ ਆ ਜੋ ਪਰਮੇਸ਼ਵਰ ਨੇ ਤੁਹਾਡੇ ਤੋਂ ਐਕਸਪੈਕਟ ਕੀਤਾ ਆ।
ਸਹੀ ਗੱਲ ਆ।
ਆਪਣੇ ਬੱਚਿਆਂ ਨੂੰ ਬਪਤਿਸਮੇ ਨਹੀਂ ਦਵਾ ਰਹੇ, ਪਤਾ ਨਹੀਂ ਇਹਨਾਂ ਦੇ ਵਿਆਹ ਕਿਹੜੇ ਘਰ 'ਚ ਹੋਣੇ।
ਹਾਲੇਲੂਇਆ।
ਤੁਸੀਂ ਕੋਈ ਗੋਲ ਹੀ ਨਹੀਂ ਸੈੱਟ ਕੀਤੀ, ਤੁਹਾਨੂੰ ਪਤਾ ਹੀ ਨਹੀਂ ਇਹਨਾਂ ਦੇ ਵਿਆਹ ਕਿਹੜੇ ਘਰ ਵਿੱਚ ਹੋਣੇ ਆ। ਤੁਸੀਂ ਵਿਸ਼ਵਾਸੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਨਿਆਣਿਆਂ ਦੇ ਵਿਆਹ ਵਿਸ਼ਵਾਸੀਆਂ ਦੇ ਘਰ ਵਿੱਚ ਹੋਣੇ ਆ। ਅਸੀਂ ਆਪਣੇ ਬੱਚੇ ਵਿਸ਼ਵਾਸੀਆਂ ਦੇ ਘਰ ਵਿੱਚ ਵਿਆਹੁਣੇ ਆ, ਅਸੀਂ ਬਪਤਿਸਮੇ ਦਵਾਈਏ ਆਪਣੇ ਨਿਆਣਿਆਂ ਨੂੰ, ਬਪਤਿਸਮੇ ਵਾਲਿਆਂ ਨੂੰ ਲੱਭਾਂਗੇ। ਜਿਸ ਪਰਮੇਸ਼ਵਰ ਨੇ ਇਹਨਾਂ ਨੂੰ ਪੈਦਾ ਕੀਤਾ, ਉਹਨਾਂ ਨੇ ਇਹਦੇ ਨਾਲ ਦਾ ਵੀ ਪੈਦਾ ਕੀਤਾ ਆ। ਬਪਤਿਸਮੇ ਨਹੀਂ ਦਵਾ ਰਹੇ ਬੱਚਿਆਂ ਨੂੰ, ਹੱਦ ਹੋ ਗਈ। ਪ੍ਰਾਰਥਨਾ ਕਰਨ ਲਈ ਉਹਨਾਂ ਨੂੰ ਬਿਠਾਲਦੇ, ਕੀ ਪਤਾ ਅਗਲਿਆਂ ਨੇ ਇਹਨਾਂ ਨੂੰ ਕਰਨ ਦੇਣੀ ਕਿ ਨਹੀਂ ਕਰਨ ਦੇਣੀ। ਰੋਟੀ ਕਾਹਦੇ ਖਵਾਉਣੇ, ਕੀ ਪਤਾ ਅੱਗੇ ਜਾ ਕੇ ਜੁੜਨੀ ਕਿ ਨਹੀਂ ਜੁੜਨੀ। ਐਜੂਕੇਟ ਕਿਉਂ ਕਰ ਰਹੇ ਹੋ, ਕੀ ਪਤਾ ਅਗਲਿਆਂ ਨੇ ਨੌਕਰੀ ਕਰਾਉਣੀ ਕਿ ਨਹੀਂ ਕਰਾਉਣੀ, ਫਿਰ ਤੁਸੀਂ ਸਕੂਲੇ ਕਾਹਦੇ ਪਾਏ ਆ? ਮਾੜਾ ਜਿਹਾ ਆਪਣੀਆਂ ਆਤਮਾ ਦੀਆਂ ਅੱਖਾਂ ਨੂੰ ਖੋਲੋ, ਮਾੜਾ ਜਿਹਾ ਆਪਣੇ ਆਤਮੇ ਨੂੰ ਹਲੂਣਾ ਦਿਓ, ਇਹਨੂੰ ਜਾਗਣ ਦਿਓ। ਚਰਚ ਆਉਣਾ ਇਨਫ ਨਹੀਂ ਆ। ਚਾਹ ਦੇ ਨਾਲ ਲੱਡੂ ਖਾ ਕੇ ਆਸ਼ੀਸ਼ ਮੁਕਤੀ ਨਹੀਂ ਮਿਲਣੀ।
ਯੈਸ, ਆਮੇਨ।
ਮਸੀਹ ਨੂੰ ਆਪਣੇ ਅੰਦਰ ਲੈ ਲਵੋ, ਉਹਨੂੰ ਆਪਣੇ ਅੰਦਰ ਜੜ ਫੜਨ ਦਿਓ, ਉਹਨੂੰ ਆਪਣੇ ਅੰਦਰ ਕੰਮ ਕਰਨ ਦਿਓ ਤੇ ਉਹਨੂੰ ਤੁਹਾਡੇ ਬਾਹਰ ਨਜ਼ਰ ਆਉਣ ਦਿਓ ਤੇ ਲੋਕੀ ਤੁਹਾਨੂੰ ਕਹਿਣ ਉਹ ਯਿਸੂ ਤੁਰਿਆ ਜਾਂਦਾ ਆ।
ਹਾਲੇਲੂਇਆ।
Hallelujah, hallelujah. ਐਸੇ ਬਣ ਜਾਓ ਕਿ ਤੁਹਾਡੀ ਆਇਡੈਂਟੀਟੀ ਤੁਹਾਡੇ ਪ੍ਰਭੂ ਤੋਂ ਹੋਵੇ।
ਯੈਸ, ਆਮੇਨ।
ਸਾਨੂੰ ਕਹਿਣਾ ਪੈਂਦਾ, ਤੈਨੂੰ ਪਤਾ ਮੈਂ ਯਿਸੂ ਮਸੀਹ ਨੂੰ ਮੰਨਦਾ ਹਾਂ।
ਹਾਲੇਲੂਇਆ।
ਤੈਨੂੰ ਕੀ ਲੋੜ ਆ ਦੱਸਣ ਦੀ? ਆਪਣੇ ਕੰਮਾਂ ਨੂੰ ਬੋਲਣ ਦੇ। ਤੇਰੇ ਕੰਮ, ਤੇਰਾ ਕਰੈਕਟਰ ਬੋਲੇ ਕਿ ਤੂੰ ਸੱਚੇ ਤੇ ਜਿਉਂਦੇ ਪਰਮੇਸ਼ਵਰ ਨੂੰ ਮੰਨਦਾ ਹੈ। ਹਾਲੇਲੂਇਆ। ਸੋ ਇੱਥੇ ਇਦਾਂ ਹੀ ਲਿਖਿਆ ਹੈ, ਕਹਿੰਦਾ ਪਰ ਜੇ ਅਸੀਂ ਚਾਨਣ ਵਿੱਚ ਚੱਲੀਏ ਜਿਵੇਂ ਉਹ ਚਾਨਣ ਵਿੱਚ ਹੈ, ਤਾਂ ਸਾਡੀ ਆਪੋ ਵਿੱਚ ਹੀ ਸੰਗਤ ਹੈ ਅਤੇ ਉਹਦੇ ਪੁੱਤਰ ਯਿਸੂ ਦਾ ਲਹੂ ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈ। ਕਿਹਨਾਂ ਨੂੰ ਸ਼ੁੱਧ ਕਰਦਾ ਉਹਦੇ ਪੁੱਤਰ ਦਾ ਲਹੂ? ਜਿਹੜੇ ਆਪਣੀ ਸੰਗਤ ਚਾਨਣ ਨਾਲ ਰੱਖਦੇ ਆ ਤੇ ਚਾਨਣ ਵਿੱਚ ਚੱਲਦੇ ਆ। ਇਹ ਕਹਿਣ ਨਾਲ ਕਿ ਯਿਸੂ ਮੈਨੂੰ ਸਾਰੇ ਪਾਪਾਂ ਤੋਂ ਧੋ ਰਿਹਾ ਆ, ਯਿਸੂ ਦੇ ਲਹੂ ਦੇ ਨਾਲ ਮੈਂ ਚੰਗਾ ਕੀਤਾ ਗਿਆ, ਉੱਥੇ ਜਾ ਕੇ ਕਿਸੇ ਦੀ ਜੇਬ ਕੱਟ ਲਈ, ਉੱਥੇ ਜਾ ਕੇ ਕਿਸੇ ਦੀ ਧੀ ਭੈਣ ਨੂੰ ਛੇੜ ਦਿੱਤਾ, ਕਿਸੇ ਨੂੰ ਗਾਲ ਕੱਢ ਦਿੱਤੀ, ਕੋਈ ਲੁੱਟ ਖਸੁੱਟ ਕਰ ਲਈ, ਜਾ ਕੇ ਸੱਸ ਨਨਾਣ ਦੇ ਨਾਲ ਆਡਾ ਲਾ ਲਿਆ, ਕੋਈ ਯਿਸੂ ਦੇ ਲਹੂ ਨੇ ਤੁਹਾਡਾ ਪਾਪ ਨਹੀਂ ਧੋਣਾ।
ਅਗਰ ਤੁਸੀਂ ਚਾਹੁੰਦੇ ਆ ਕਿ ਯਿਸੂ ਮਸੀਹ ਦੇ ਲਹੂ ਦੇ ਦੁਆਰਾ ਤੁਹਾਡੇ ਪਾਪ ਧੋਤੇ ਜਾਣ, ਤਾਂ ਇੱਥੇ ਇਦਾਂ ਲਿਖਿਆ ਆ, ਜੇ ਅਸੀਂ ਚਾਨਣ ਵਿੱਚ ਚੱਲੀਏ ਜਿਵੇਂ ਉਹ ਚਾਨਣ ਵਿੱਚ ਹੈ, ਤਾਂ ਸਾਡੀ ਆਪੋ ਵਿੱਚ ਸੰਗਤ ਹੈ ਅਤੇ ਉਹਦੇ ਪੁੱਤਰ ਯਿਸੂ ਦਾ ਲਹੂ ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ। ਜੇ ਸਾਡਾ ਚਾਲ ਚੱਲਣ ਬਦਲ ਜਵੇ, ਜੇ ਸਾਡੀਆਂ ਆਦਤਾਂ ਬਦਲ ਜਾਣ, ਜੇ ਸਾਡੇ ਮੂੰਹ ਦੇ ਸ਼ਬਦ ਬਦਲ ਜਾਣ, ਜੇ ਸਾਡੇ ਕੰਮ ਬਦਲ ਜਾਣ, ਅਸੀਂ ਆਪਣੇ ਆਪ ਨੂੰ ਸੁਧਾਰ ਲਈਏ, ਤਾਂ ਉਹਨੇ ਪਾਪ ਮਾਫ ਕਰਨੇ, ਅਦਰਵਾਈਜ਼ ਨਹੀਂ। ਪਰ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਆ ਕਿ ਅਸੀਂ ਕਹਿ ਦੇਣਾ ਆ ਤੇ ਹੋ ਜਾਣਾ ਆ। ਐਡੇ ਵੀ ਅਫਸਰ ਨਹੀਂ ਆਪਾਂ ਲੱਗੇ ਵੀ ਜਿਹੜੀ ਸਾਡੀ ਉੱਥੇ ਕਹਿਣ ਦੇ ਨਾਲ ਹੀ ਚੱਲ ਜਾਵੇ, ਐਡੀ ਵੀ ਕੋਈ ਇਨਫਲੂਐਂਸ ਨਹੀਂ ਆ। ਅਸੀਂ ਇਸ ਕਰਕੇ ਨਹੀਂ ਬਚਾਏ ਗਏ ਕਿ ਜ਼ਮੀਨਾਂ ਜਾਇਦਾਦਾਂ ਬਹੁਤ ਆ, ਸੋਹਣੇ ਬਹੁਤ ਆ, ਪੜ੍ਹੇ ਲਿਖੇ ਬਹੁਤ ਆ, ਹੁਨਰ ਬਹੁਤ ਆ, ਗੁਣ ਬਹੁਤ ਆ। ਨਹੀਂ, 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 ਇਹ ਇਨਫਲੂਐਂਸ ਉਹਦੇ ਉੱਤੇ ਨਹੀਂ ਚੱਲਦਾ। ਸਿਰਫ ਇਸ ਕਰਕੇ ਬਚਾਏ ਗਏ ਆ ਕਿਉਂਕਿ ਉਹ ਪਿਆਰ ਕਰਦਾ ਆ ਤੇ ਬਚਾਉਣਾ ਚਾਹੁੰਦਾ ਆ, ਬਸ ਸਿਰਫ ਇਸੇ ਕਰਕੇ ਬਚਾਏ ਗਏ। ਹੋਰ ਕੋਈ ਰੀਜ਼ਨ ਨਹੀਂ ਹੈ ਕਿ ਉਹਨੇ ਸਾਨੂੰ ਇਸ ਲਈ ਬਚਾਇਆ। ਨਹੀਂ, ਸਿਰਫ ਇਸ ਲਈ ਬਚਾਇਆ ਕਿਉਂਕਿ ਉਹਨੇ ਸਾਡੇ ਨਾਲ ਪਿਆਰ ਕੀਤਾ ਆ ਤੇ ਉਹਨੇ ਚਾਹਿਆ ਕਿ ਉਹ ਸਾਨੂੰ ਬਚਾਏ। ਇਸ ਤੋਂ ਵੱਡਾ ਕੋਈ ਕਾਰਨ ਨਹੀਂ। ਜੇ ਆਖੀਏ ਭਈ ਅਸੀਂ ਪਾਪੀ ਨਹੀਂ ਹਾਂ, ਤਾਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ ਅਤੇ ਸੱਚਾਈ ਸਾਡੇ ਵਿੱਚ ਹੈ ਨਹੀਂ। ਜੇ ਕੋਈ, ਦੇਖੋ, ਅੱਜ ਕੱਲ੍ਹ ਨਾ ਅਸੀਂ ਕਹਿੰਦੇ ਜ਼ਰੂਰ ਆ, ਮੇਰੇ 'ਚ ਬਹੁਤ ਪੇਸ਼ੈਂਸ ਆ, ਮੈਂ ਬਹੁਤ ਬਰਦਾਸ਼ਤ ਕਰ ਸਕਦਾ ਆ, ਇੱਦਾਂ ਉੱਦਾਂ ਬਹੁਤ ਤਕੜੀਆਂ ਵੱਡੀਆਂ ਗੱਲਾਂ ਕਰਦੇ ਆ। ਪਰ ਜੇ ਸਾਨੂੰ ਕੋਈ ਆਣ ਕੇ ਕਹਿ ਦੇ ਨਾ, "ਓਏ ਪਾਪੀਆ ਉਰੇ ਆ," ਬਸ ਇੱਟ ਲਾ ਕੇ ਚਾਹੀਦੀ ਆ।
ਪਲੀਜ਼ ਮੇਰੇ ਚੈਨਲ ਲੈਣਾ।
ਇੱਕ ਦੇ ਤਾਂ ਦੋ 5 ਮਿੰਟਾਂ 'ਚ ਬਣਾ ਦੇਣੇ। ਕੋਈ ਕਹੇ ਤਾਂ ਸਹੀ, ਕੋਈ ਕਹਿ ਦੇ, "ਤੂੰ ਜਿੱਡਾ ਪਾਪੀ ਆ ਨਾ,"
ਹਾਲੇਲੂਇਆ, ਧੰਨਵਾਦ।
ਬਸ ਅੱਗੇ ਉਹਨੂੰ ਕਹਿਣ ਦੀ ਕੁਛ ਜ਼ਰੂਰਤ ਨਹੀਂ। ਅਸੀਂ ਬਰਦਾਸ਼ਤ ਹੀ ਨਹੀਂ ਕਰਦੇ। ਇੱਥੇ ਬਚਨ ਕੀ ਕਹਿੰਦਾ ਹੈ? ਕਹਿੰਦਾ, ਜੇ ਕੋਈ ਇਹ ਕਹਿੰਦਾ ਵੀ ਮੈਂ ਪਾਪ ਨਹੀਂ ਕੀਤਾ, ਉਹ ਝੂਠ ਬੋਲਦਾ ਆ। ਜੇ ਕੋਈ ਕਹਿੰਦਾ ਆ, ਜੇ ਅਸੀਂ ਆਖੀਏ ਵੀ ਅਸੀਂ ਪਾਪੀ ਨਹੀਂ ਆ, ਤਾਂ ਆਪਣੇ ਆਪ ਨੂੰ ਧੋਖਾ ਦਿੰਦੇ ਆ।
इस वीडियो को पूरा
5 ਮਿੰਟ ਦੇ ਲਈ ਅਗਰ ਆਪਾਂ ਇੱਥੇ ਅੱਖਾਂ ਬੰਦ ਕਰਕੇ ਬਹਿ ਜਾਈਏ ਤੇ ਇਹ ਕਹੀਏ ਨਾ ਕਿ ਪਵਿੱਤਰ ਆਤਮਾ ਜੀ, ਇੱਕ ਵਾਰੀ ਮੈਨੂੰ ਦਿਖਾਓ ਤਾਂ ਸਹੀ ਮੇਰੀ ਜ਼ਿੰਦਗੀ 'ਚ ਪਾਪ ਕਿੱਥੇ ਕਿੱਥੇ ਆ। ਆਪਣਾ ਹੀ ਮੂੰਹ ਸ਼ੀਸ਼ੇ 'ਚ ਵੇਖਣ ਲੱਗਿਆਂ ਸੰਗ ਆ ਜਾਣੀ ਹੈ। ਇੰਨੇ ਕੁ ਪਾਪ ਨਜ਼ਰ ਆ ਜਾਣੇ, ਇੰਨੇ ਕੁ ਪਾਪ ਨਜ਼ਰ ਆ ਜਾਣੇ। ਮੈਂ ਕਹਿੰਦੀ, ਜਦੋਂ 5 ਸਾਲਾਂ ਦੇ ਸੀ ਨਾ, ਉਦੋਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਵੀ ਚੇਤੇ ਆਉਣਗੀਆਂ ਵੀ ਮੰਮੀ ਨੂੰ ਕਿੱਥੇ ਕਿੱਥੇ ਗਲਤ ਬੋਲਿਆ, ਡੈਡੀ ਨਾਲ ਕਿੱਥੇ ਕਿੱਥੇ ਧੋਖਾ ਕੀਤਾ, ਚੋਰੀ ਕਦੋਂ ਕਦੋਂ ਕੀਤੀ, ਝੂਠ ਕਦੋਂ ਕਦੋਂ ਬੋਲਿਆ, ਸਕੂਲ ਵਿੱਚ ਕਿਹੜੀਆਂ ਗਲਤੀਆਂ ਕੀਤੀਆਂ, ਕਾਲਜ 'ਚ ਕਿਹੜੀਆਂ ਕੀਤੀਆਂ, ਬੱਸਾਂ 'ਚ ਕਿਹੜੀਆਂ ਕੀਤੀਆਂ, ਵਿਆਹਾਂ ਸ਼ਾਦੀਆਂ ਤੇ ਜਾ ਕੇ ਕਿਹੜੀਆਂ ਕੀਤੀਆਂ, ਸਭ ਮੈਂ ਕਿਹਾ ਉਹਨੇ ਲਿਸਟਾਂ ਬਣਾ ਕੇ ਤੁਹਾਡੇ ਅੱਗੇ ਰੱਖ ਦੇਣੀਆਂ ਵਿਦ ਇਨ 5 ਮਿੰਟਸ। ਤੇ ਅਸੀਂ ਕਹਿੰਦੇ, ਮੈਨੂੰ ਪਤਾ ਨਹੀਂ ਕਿਹੜੀਆਂ ਭੁੱਲਾਂ ਚੁੱਕਾਂ। ਪਤਾ ਕਿੱਦਾਂ ਨਹੀਂ ਆ? ਵਚਨ ਕਹਿੰਦਾ ਹਰ ਇਨਸਾਨ ਨੂੰ ਪਤਾ ਹੈ ਕਿ ਉਹ ਕਿਹੜੀ ਗਲਤੀ ਕਰਦਾ।
ਖੁਦਾਵੰਦ ਦਾ ਪਰਮੇਸ਼ਵਰ।
ਜਦੋਂ ਅਸੀਂ ਝੂਠ ਬੋਲਦੇ, ਬਿਲਕੁਲ ਅਣਜਾਣਪੁਣੇ 'ਚ ਨਹੀਂ ਬੋਲਦੇ, ਸੋਚ ਕੇ ਬੋਲਦੇ, ਤੱਕ ਕੇ ਬੋਲਦੇ, ਸਕੀਮ ਲਾ ਕੇ ਬੋਲਦੇ ਵੀ ਕੀ ਬੋਲਣਾ ਹੈ। ਜਦੋਂ ਧੋਖਾ ਦਿੰਦੇ ਆ, ਤੱਕ ਕੇ ਦਿੰਦੇ ਆ, ਸਕੀਮ ਲਾ ਕੇ ਦਿੰਦੇ ਵੀ ਧੋਖਾ ਕਿੱਦਾਂ ਦੇਣਾ। ਕੋਈ ਅਣਜਾਣਪੁਣੇ 'ਚ ਧੋਖਾ ਨਹੀਂ ਦਿੰਦਾ, ਕੋਈ ਅਣਜਾਣਪੁਣੇ 'ਚ ਝੂਠ ਨਹੀਂ ਬੋਲਦਾ। ਸੱਚ ਅਣਜਾਣਪੁਣੇ 'ਚ ਨਿਕਲ ਜਾਂਦਾ ਆ ਕਿ ਲੁਕਾਉਣਾ ਸੀ ਪਰ ਝੱਟ ਦੇਣੀ ਤਿਲਕ ਕੇ ਮੂੰਹ 'ਚੋਂ ਨਿਕਲ ਗਿਆ। ਝੂਠ ਨਹੀਂ ਉਦਾਂ ਹੀ ਨਿਕਲਦਾ। ਝੂਠ ਤਾਂ ਸੋਚ ਕੇ, ਤੱਕ ਕੇ, ਪਲਾਨ ਕਰਕੇ ਬੋਲਣਾ ਪੈਂਦਾ ਆ। ਉਹ ਕਿੱਦਾਂ ਚੀਜ਼ ਚੇਤੇ ਭੁੱਲ ਸਕਦੀ ਆ ਜਿਹੜੀ ਤੁਸੀਂ ਪਲੈਨਿੰਗ ਦੇ ਨਾਲ ਕੀਤੀ ਆ? ਤੇ ਜੇ ਕੋਈ ਸਾਨੂੰ ਕਹਿ ਦੇ ਪਾਪੀ, ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਪਰ ਸੱਚ ਕੀ ਆ ਕਿ ਅਸੀਂ ਹਾਂ, ਸੋਚਾਂ ਨਾਲ ਕਿੰਨੇ ਪਾਪ ਕੀਤੇ, ਮਨ ਵਿੱਚ ਕਿੰਨੇ ਪਾਪ ਰੱਖੇ ਆ। ਭਾਵੇਂ ਇੱਥੇ ਬੈਠੇ ਆ, ਫਿਰ ਵੀ ਮਨ ਵਿੱਚ ਬਦੀਆਂ ਹੈਗੀਆਂ ਆ, ਪਾਪ ਹੈਗੇ ਆ। ਅਜੇ ਵੀ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਆ ਜਿਨ੍ਹਾਂ ਨੂੰ ਮਾਫ ਨਹੀਂ ਕਰ ਸਕੇ ਅਸੀਂ। ਅਜੇ ਵੀ ਕੋਈ ਸਾਹਮਣੇ ਆ ਜਾਵੇ, ਇਹ ਕਿੱਥੋਂ ਮੇਰੇ ਮੱਥੇ ਲੱਗ ਗਿਆ, ਇਹਦਾ ਮੱਥੇ ਲੱਗਣਾ ਬਹੁਤ ਜ਼ਰੂਰੀ ਸੀ, ਇਹ ਕਿੱਥੋਂ ਆਣ ਵੜਿਆ, ਇਹ ਕੀ ਆ? ਇਹ ਮਾਫ ਕੀਤਾ ਹੋਇਆ ਸੁਭਾਅ ਨਹੀਂ। ਇਟ ਮੀਨ ਅਜੇ ਵੀ ਉਹ ਰੜਕਦਾ ਆ, ਅਜੇ ਵੀ ਗੜਬੜ ਬਾਕੀ ਆ, ਤੇਰੀ ਕਸਰ ਸੀ, ਆ ਜਾ ਤੂੰ ਵੀ। ਇਹ ਕੀ ਆ? ਤੁਹਾਡੇ ਅੰਦਰ ਪਿਆ ਹੋਇਆ ਕਚਰਾ। ਹਾਲੇ ਵੀ ਐਂਟੀਵਾਇਰਸ ਰਨ ਕਰਨ ਦੀ ਜ਼ਰੂਰਤ ਹੈ, because ਬਹੁਤ ਸਾਰਾ ਵਾਇਰਸ ਪਿਆ ਹੋਇਆ ਆ ਔਰ ਉਸ ਵਾਇਰਸ ਨੇ ਤੁਹਾਡੀਆਂ ਬਹੁਤ ਸਾਰੀਆਂ ਫਾਈਲਸ ਜਿਹੜੀਆਂ ਆ ਨਾ, ਉਹਨਾਂ ਨੂੰ ਇਫੈਕਟ ਕੀਤਾ ਹੋਇਆ ਆ। ਸਾਨੂੰ ਜ਼ਰੂਰਤ ਆ ਅਸੀਂ ਆਪਣੇ ਅੰਦਰੋਂ ਕਚਰੇ ਨੂੰ ਕੱਢੀਏ। ਦੇਖੋ, ਨਫ਼ਰਤ ਸਾਡੇ ਅੰਦਰੋਂ ਪ੍ਰਭੂ ਨੇ ਨਹੀਂ ਕੱਢਣੀ, ਅਸੀਂ ਕੱਢਣੀ ਆ। ਪਾਪ ਅਸੀਂ ਛੱਡਣਾ ਆ, ਉਹਨੇ ਸਾਡੀ ਮਦਦ ਕਰਨੀ ਆ। ਨਸ਼ਾ ਤੁਸੀਂ ਛੱਡਣਾ, ਤੁਹਾਨੂੰ ਮਨ ਬਣਾਉਣਾ ਪੈਣਾ ਆ। ਤੁਸੀਂ ਇੱਥੋਂ ਪ੍ਰਾਰਥਨਾ ਕਰਵਾ ਕੇ ਗਏ ਆ ਕਿ ਮੈਂ ਨਸ਼ਾ ਛੱਡਣਾ ਚਾਹੁੰਦਾ ਆ, ਮੈਂ ਨਸ਼ਾ ਨਹੀਂ ਕਰਨਾ ਚਾਹੁੰਦਾ, ਫਿਰ ਸ਼ਾਮੀ ਠੇਕੇ ਤੇ ਕੀ ਲੈਣ ਗਏ ਆ? ਫਿਰ ਜਿੱਥੇ ਸ਼ਰਾਬ ਵਾਲੀਆਂ ਪਾਰਟੀਆਂ ਚੱਲ ਰਹੀਆਂ, ਉਸ ਮੇਜ਼ ਤੇ ਬਹਿ ਕੇ ਕੀ ਕਰ ਰਿਹਾ ਆ? ਉੱਥੇ ਕੀ ਕਰਨ ਨੂੰ ਬੈਠਾ? ਤੂੰ ਤਾਂ ਛੱਡਣਾ ਚਾਹੁੰਦਾ ਹੈ ਨਾ, ਤੂੰ ਜਾ ਕੇ ਵੈਸ਼ਨੂਆਂ 'ਚ ਬੈਠ, ਤੂੰ ਜਾ ਕੇ ਸੋਫੀਆਂ ਵਿੱਚ ਬੈਠ, ਜਿਹੜੇ ਨਹੀਂ ਪੀਂਦੇ ਉਹਨਾਂ ਨਾਲ ਬੈਠ। ਤੂੰ ਸ਼ਰਾਬੀਆਂ ਨਾਲ ਕੀ ਕਰਦਾ ਆ? ਤੂੰ ਤਾਂ ਚਿੱਟਾ ਲਾਉਣਾ ਛੱਡਣਾ, ਜਿੱਥੇ ਚਿੱਟਾ ਵਿਕਦਾ ਤੂੰ ਉਹਨਾਂ ਨਾਲ ਕੀ ਕਰਦਾ ਆ? ਤੇਰਾ ਠੇਕੇ ਤੇ ਕੀ ਕੰਮ ਆ? ਤੂੰ ਤਾਂ ਚੁਗਲੀਆਂ ਕਰਨੀਆਂ ਛੱਡਣੀਆਂ, ਜਿਹੜੀ ਜਨਾਨੀ ਨੂੰ ਚੁਗਲੀਆਂ ਦੀ ਆਦਤ ਆ, ਤੂੰ ਉਹਦੇ ਘਰ ਕੀ ਲੈਣ ਗਈ ਆ? ਜੇ ਆਦਤ ਛੱਡਣੀ ਆ ਤਾਂ ਅੱਡੇ ਵੀ ਬਦਲੋ, ਆਪਣੇ ਮਨ ਦੇ ਖਿਆਲ ਬਦਲੋ, ਆਪਣੀਆਂ ਸੋਚਾਂ ਬਦਲੋ। ਜਿੱਦਣ ਤੁਸੀਂ ਤਿਆਰ ਹੋਵੋਗੇ, ਉਦਣ ਹੀ ਉਹਨੇ ਕੰਮ ਕਰ ਦੇਣਾ ਤੇ ਉਦਣ ਹੀ ਸੁਭਾਅ ਬਦਲ ਜਾਣਾ ਹੈ। ਤੁਹਾਨੂੰ ਕੋਸ਼ਿਸ਼ ਕਰਨੀ ਪੈਣੀ ਆ। ਵਰਤ ਵੀ ਤੁਸੀਂ ਰੱਖਣਾ ਆ ਨਾ, ਤੇ ਤੁਹਾਨੂੰ ਰੋਟੀ ਛੱਡਣੀ ਪੈਂਦੀ ਆ। ਔਰ ਜਦੋਂ ਤੁਸੀਂ ਵਰਤ ਰੱਖਦੇ ਆ, ਤੁਸੀਂ ਰੋਟੀ ਵਾਲੇ ਡੱਬੇ ਲਾਗੇ ਨਹੀਂ ਜਾਂਦੇ। ਕਾਹਤੇ? ਤੁਸੀਂ ਕਹਿੰਦੇ ਮੈਨੂੰ ਭੁੱਖ ਲੱਗ ਜਾਣੀ ਆ। ਕਿਚਨ 'ਚ ਨਹੀਂ ਜਾਂਦੇ। ਕਾਹਤੇ? ਤੁਸੀਂ ਕਹਿੰਦੇ ਮੈਨੂੰ ਖਾਣੇ ਦੀ ਸਮੈਲ ਜਿਹੜੀ ਆ, ਉਹ ਮੈਨੂੰ ਖੋਹ ਪੈ ਜਾਣੀ ਆ। ਮੇਰੇ ਸਾਹਮਣੇ ਚਾਹ ਨਾ ਪੀ, ਮੇਰੇ ਲਾਗੇ ਬਹਿ ਕੇ ਪੀਜ਼ਾ ਕਾਹਤੇ ਖਾਣਾ ਆ? ਤੁਸੀਂ ਦੂਰ ਦੂਰ ਭੱਜਦੇ ਕਿ ਨਹੀਂ? ਕਿਉਂ? ਕਿਉਂਕਿ ਤੁਸੀਂ ਵਰਤ ਰੱਖਿਆ ਹੋਇਆ ਆ। ਇਦਾਂ ਹੀ ਬੁਰਾਈਆਂ ਨੂੰ ਛੱਡਣ ਦੇ ਲਈ ਸਾਨੂੰ ਬੁਰਾਈ ਤੋਂ ਦੂਰ ਨੂੰ ਭੱਜਣਾ ਆ, ਕਿਉਂਕਿ ਤੁਸੀਂ ਬੁਰਾਈ ਕਰਨ ਦਾ ਵਰਤ ਰੱਖ ਲਿਆ ਕਿ ਨੋ ਮੋਰ ਬੁਰਾਈਆਂ, ਹੋਰ ਬੁਰਾਈਆਂ ਨਹੀਂ ਕਰਨੀਆਂ। ਹਾਲੇਲੂਇਆ। ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰੀਏ ਤਾਂ ਉਹ ਵਫਾਦਾਰ ਅਤੇ ਧਰਮੀ ਹੈ ਭਈ ਸਾਡੇ ਪਾਪਾਂ ਨੂੰ ਮਾਫ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਅੱਜ ਆ ਉਹ ਸਮਾਂ, ਆਹ ਹੀ ਆ। ਕੀ ਪਤਾ ਹੋਰ ਦਿਨ ਆਵੇ ਨਾ ਆਵੇ, ਤੇ ਹੋ ਸਕਦਾ ਇਦਾਂ ਦੇ ਹਜ਼ਾਰ ਦਿਨ ਹੋਰ ਆ ਜਾਣ, ਇਹ ਕੋਈ ਪਤਾ ਨਹੀਂ ਆ। ਪਰ ਜਿਹੜਾ ਸਮਾਂ ਸਾਡੇ ਕੋਲ ਆ, ਇਹਦਾ ਲਾਹਾ ਚੱਕ ਲੈਣਾ ਚਾਹੀਦਾ ਆ। ਜਿਹੜਾ ਕਹਿੰਦਾ ਆਪਣੇ ਪਾਪਾਂ ਦਾ ਇਕਰਾਰ ਕਰੇ, ਜਿਹੜਾ ਮੰਨ ਲਵੇ ਕਿ ਹਾਂ, ਮੇਰੇ ਤੋਂ ਇਹ ਗਲਤੀਆਂ ਹੋਈਆਂ ਆ, ਮੇਰੇ ਤੋਂ ਇਹ ਭੁੱਲਾਂ ਚੁੱਕਾਂ ਹੋਈਆਂ ਆ, ਕਹਿੰਦਾ ਤਾਂ ਉਹ ਵਫਾਦਾਰ ਆ। ਕੌਣ? ਸਰਵ ਸ਼ਕਤੀਮਾਨ ਪਰਮੇਸ਼ਵਰ। ਅਤੇ ਧਰਮੀ ਹੈ ਭਈ ਸਾਡੇ ਪਾਪਾਂ ਨੂੰ ਮਾਫ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਮਜ਼ੇ ਦੀ ਗੱਲ ਤਾਂ ਇਹ ਹੀ ਆ ਵੀ ਜਦੋਂ ਅਸੀਂ ਮਨ ਬਣਾ ਕੇ ਪਾਪ ਤੋਂ ਤੌਬਾ ਕਰ ਲਈ ਤੇ ਆਪਣਾ ਮਨ ਪਰਮੇਸ਼ਵਰ ਦੇ ਅੱਗੇ ਟੈਸਟ ਵਾਲੀ ਕਾਪੀ ਦੇ ਵਾਂਗ ਰੱਖਿਆ ਕਿ ਚੈੱਕ ਕਰੋ, ਤਾਂ ਜੇ ਸਵਾਲਾਂ ਦੇ ਉੱਤਰ ਸਹੀ ਨਿਕਲ ਆਏ ਤੇ ਅੱਜ ਤੁਹਾਨੂੰ ਸਟਾਰ ਮਿਲ ਜਾਣਾ ਆ। ਚੈੱਕ ਕਰਨਾ ਹੈ ਉਹਨੇ ਇੱਕ ਇੱਕ ਦਾ ਮਨ, ਬਈ ਮੂੰਹ ਨਾਲ ਕਹਿਣਾ ਆ ਕਿ ਮਨ ਤੇ ਮੂੰਹ ਦੋਵਾਂ ਨਾਲ ਕਹਿਣਾ ਆ।
ਜਿਹਦੇ ਜਿਹਦੇ ਮਨ ਵਿੱਚੋਂ ਵੀ ਇਕਰਾਰ ਨਿਕਲਿਆ ਤੇ ਮੂੰਹ ਚੋਂ ਵੀ ਇਕਰਾਰ ਨਿਕਲਿਆ, ਅੱਜ ਉਹਨਾਂ ਦੇ ਪਾਪ ਮਾਫ ਹੋ ਜਾਣੇ ਆ। ਹਾਲੇਲੂਇਆ। ਤੇ ਬਹੁਤ ਸਾਰੇ ਲੋਕੀ ਮੂੰਹ ਤੋਂ ਤੌਬਾ ਹੀ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਜਿਹੜਾ ਨਾਲ ਦੀ ਕੁਰਸੀ ਤੇ ਬੈਠਾ ਉਹਨੇ ਕਹਿਣਾ, ਪਤਾ ਨਹੀਂ ਕਿਹੜੇ ਪਾਪ ਕੀਤੇ ਹੋਣੇ ਆ, ਦੇਖ ਕਿੱਦਾਂ ਅੱਖਾਂ ਮੀਟ ਕੇ ਗੁਟਰਗੂੰ ਲੱਗਾ ਆ ਪਾਪਾਂ ਦੀ ਮਾਫੀ ਮੰਗਣ। ਤੁਸੀਂ ਕਿਸੇ ਦੀ ਪਰਵਾਹ ਕਰਕੇ ਸਵਰਗ ਜਾਣ ਨੂੰ ਕੈਂਸਲ ਕਰ ਸਕਦੇ ਆ? ਇੰਨਾ ਘਾਟੇ ਦਾ ਸੌਦਾ ਨਹੀਂ, ਇਦਾਂ ਕਦੀ ਨਾ ਕਰਿਓ। ਸਵਰਗ ਜਾਣ ਦੇ ਲਈ ਸਾਰਿਆਂ ਨੂੰ ਪਿੱਛੇ ਛੱਡ ਕੇ ਭੱਜਣਾ ਪਵੇ ਤਾਂ ਜੁੱਤੀ ਲਾਹ ਕੇ ਭੱਜ ਪਿਓ, ਪਰਵਾਹ ਨਾ ਕਰਿਓ ਕਿਸੇ ਦੀ। ਤੇ ਇਹ ਮੌਕੇ ਕਦੀ ਕਦੀ ਮਿਲਦੇ ਆ, ਇਸ ਮੌਕੇ ਨੂੰ ਜਾਣ ਨਾ ਦਿਓ। ਅੱਜ ਪੂਰੇ ਦਿਲ ਤੋਂ ਪਰਮੇਸ਼ਰ ਨੂੰ ਕਹਿ ਦਿਓ ਕਿ ਪ੍ਰਭੂ, ਅੱਜ ਮੈਂ ਸੁਧਰਨਾ ਚਾਹੁੰਦਾ, ਮੈਨੂੰ ਸੁਧਾਰ ਦੇ। ਪ੍ਰਭੂ, ਅੱਜ ਮੈਂ ਗੁਨਾਹਾਂ ਚੋਂ ਨਿਕਲਣਾ ਚਾਹੁੰਦਾ, ਮੈਨੂੰ ਹੱਥ ਫੜ ਕੇ ਕੱਢ ਲੈ। ਪ੍ਰਭੂ, ਅੱਜ ਮੈਂ ਪਾਪ ਤੇ ਬੁਰਾਈਆਂ ਨੂੰ ਛੱਡਣਾ ਚਾਹੁੰਦਾ, ਘਮੰਡ ਨੂੰ ਛੱਡਣਾ ਚਾਹੁੰਦਾ। ਪ੍ਰਭੂ, ਅੱਜ ਮੈਨੂੰ ਇੱਕ ਵਾਰੀ ਚੂਰ ਚੂਰ ਕਰਕੇ ਨਵੇਂ ਸਿਰਿਓਂ ਇੱਕ ਨਵਾਂ ਭਾਂਡਾ ਬਣਾ ਮੇਰੇ ਖੁਦਾ, ਔਰ ਇਸ ਭਾਂਡੇ ਨੂੰ ਆਪਣੇ ਗੁਣਾਂ ਨਾਲ, ਆਪਣੇ ਖਜ਼ਾਨਿਆਂ ਨਾਲ ਭਰ ਮੇਰੇ ਖੁਦਾ। ਜਦੋਂ ਤੁਸੀਂ ਅੱਜ ਦਿਲ ਤੋਂ ਕਹਿਣਾ ਹੈ ਨਾ, ਤੁਸੀਂ ਦੇਖਿਓ ਅੱਜ ਤੁਹਾਡੇ ਜ਼ਬਰਦਸਤ ਰੀਤੀ ਨਾਲ ਤੁਹਾਡੇ ਜੀਵਨ 'ਚ ਕੰਮ ਹੋਣਾ। ਅੱਜ ਤੁਹਾਡੇ ਮਨ ਹੌਲੇ ਹੋ ਜਾਣੇ। ਬਹੁਤ ਸਾਰੇ ਲੋਕਾਂ ਦਾ ਮਨ ਭਰਿਆ ਰਹਿੰਦਾ, ਕਹਿੰਦੇ ਸਾਡਾ ਨਾ ਮਨ ਹੌਲਾ ਨਹੀਂ ਹੁੰਦਾ, ਪਤਾ ਨਹੀਂ ਇੱਥੇ ਇੱਕ ਗੋਲਾ ਘੁੰਮਦਾ ਰਹਿੰਦਾ। ਉਹ ਗੋਲਾ ਕੋਈ ਨਹੀਂ ਆ, ਉਹ ਗਮ ਦਾ ਨਹੀਂ ਆ, ਉਹ ਚਿੰਤਾ ਦਾ ਨਹੀਂ, ਉਹ ਪਾਪਾਂ ਦਾ ਆ। ਉਹ ਦਵਾਈਆਂ ਖਾਣ ਦੇ ਬਾਵਜੂਦ, ਓਸਿਡ ਦੇ ਕੈਪਸੂਲ ਦੋ ਦੋ ਚਾਰ ਚਾਰ ਖਾਣ ਦੇ ਬਾਵਜੂਦ, ਪੈਂਟੋਸੈਕ ਦੀ ਗੋਲੀ ਲੈਣ ਦੇ ਬਾਵਜੂਦ ਵੀ ਉਹ ਗੋਲਾ ਘੁੰਮਣੋਂ ਨਹੀਂ ਹਟਦਾ, ਕਿਉਂਕਿ ਉਹ ਗੋਲਾ ਗੈਸ ਦਾ ਨਹੀਂ ਆ, ਉਹ ਗੋਲਾ ਅਪਰਾਧਾਂ ਦਾ ਆ, ਉਹ ਕਿਸੇ ਦੇ ਵਿਰੁੱਧ ਬਣਾਈਆਂ ਸਕੀਮਾਂ ਦਾ ਆ, ਉਹ ਕਿਸੇ ਦੀ ਖੁਸ਼ੀ ਦੇਖ ਕੇ ਜਿਹੜਾ ਅੰਦਰ ਸਾੜ ਪਿਆ ਆ, ਉਹ ਉਹਦਾ ਗੋਲਾ ਆ। ਉਹ ਦਵਾਈਆਂ ਨਾਲ ਨਹੀਂ ਠੀਕ ਹੋਣਾ, ਉਹ ਦੁਆਵਾਂ ਕਰ ਕਰਕੇ ਠੀਕ ਹੋਣਾ ਆ। ਹਾਲੇਲੂਇਆ। ਜਾਗਦੇ ਹੋ? ਜਾਗਦੇ ਰਹੋ। ਏਦਾਂ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜਾਗਦੇ ਰਹੋ। ਹਾਲੇਲੂਇਆ। ਜੇ ਆਖੀਏ ਭਈ ਅਸੀਂ ਪਾਪ ਨਹੀਂ ਕੀਤਾ ਤਾਂ ਉਹਨੂੰ ਝੂਠਾ ਬਣਾਉਂਦੇ ਆ। ਜੇ ਅਸੀਂ ਇਹ ਕਹਿੰਦੇ ਮੈਂ ਤਾਂ ਕੋਈ ਪਾਪ ਨਹੀਂ ਕੀਤਾ, ਅਸੀਂ ਕਿੱਡੇ ਕੁ ਬੰਦੇ ਮਾਰੇ ਆ, ਅਸੀਂ ਕਿੱਡੇ ਕੁ ਸਿਰ ਵੱਢੇ ਆ ਕਿਸੇ ਦੇ, ਲੈ ਭਲਾ ਸੱਚ ਬੋਲਣਾ ਪਾਪ ਆ? ਨਾਲੇ ਚੁਗਲੀਆਂ ਕਰਨਗੇ ਜੇ ਕੋਈ ਉਹਨਾਂ ਨੂੰ ਕਹਿ ਦੇ ਤੁਸੀਂ ਚੁਗਲੀ ਕਾਹਦੇ ਕਰਦੇ?
ਹਾਲੇਲੂਇਆ। यस पिता परमेश्वर, हम पर दया कर, हम वो बने जो तू चाहता है खुदावंदा परमेश्वर।
ਲੈ ਅਸੀਂ ਤਾਂ ਗੱਲ ਕਰਦੇ ਆ, ਅਸੀਂ ਬਹਿ ਕੇ ਗੱਲ ਵੀ ਨਹੀਂ ਕਰ ਸਕਦੇ। ਜੇ ਹਿੰਮਤ ਹੈਗੀ ਤਾਂ ਮੂੰਹ ਤੇ ਕਰਕੇ ਵਿਖਾ ਅਗਲੇ ਦੀ ਗੱਲ ਜਿਹਦੀ ਪਿੱਠ ਪਿੱਛੇ ਕਰ ਰਹੇ ਆ, ਫੇਰ ਮੰਨੀਏ ਵੀ ਤੂੰ ਗੱਲ ਕਰਦਾ ਆ।
हालेलुया, हालेलुया।
ਹੁਣੇ ਹੀ ਜਿਹਦੀ ਚੁਗਲੀ ਕਰਦੇ ਜੇ ਹੁਣੇ ਹੀ ਆ ਜਾਵੇ, ਹਾਂਜੀ ਭੈਣ ਜੀ ਹੋ ਜਾਣਾ, ਤੇ ਉਸ ਤੋਂ ਪਹਿਲਾਂ ਵੀ ਰੱਬ ਉਹਨੂੰ ਸਾਂਭੇ, ਰੱਬ ਏਦਾਂ ਕਰ ਦਵੇ ਉਹਨੂੰ, ਉਹਦੇ ਵਰਗੀ ਨਾ ਹੋਵੇ ਕਿਸੇ ਦੇ ਘਰ ਵਿੱਚ।
यस, हालेलुया। खुदावंदा तेरी तारीफ हो। प्लीज़ मेरे चैनल को सब्सक्राइब कर लीजिएगा, शेयर कमेंट जरूर कीजिए।
ਤੇ ਹੁਣੇ ਆ ਜਾਵੇ ਤਾਂ ਭੈਣ ਜੀ ਤੁਸੀਂ ਚਾਹ ਪੀਓਗੇ ਕਿ ਕੌਫੀ ਪੀਓਗੇ, ਮੱਠੀ ਨਾਲ ਪੀਓਗੇ ਕਿ ਮਟਰੀ ਨਾਲ ਪੀਓਗੇ?
प्लीज़ मेरे चैनल को सपोर्ट कीजिए। आपका एक सब्सक्राइब किसी की ज़िंदगी बदल सकता है, किसी की ज़िंदगी में खुशियाँ ला सकता है।
ਜੇ ਹਿੰਮਤ ਆ ਤਾਂ ਜਿਹੜੀ ਚੁਗਲੀ ਪਹਿਲਾਂ ਹੋਰ ਕਿਸੇ ਕੋਲ ਕੀਤੀ ਸੀ ਹੁਣ ਉਹਨੂੰ ਕਹਿ, ਫੇਰ ਮੰਨੀਏ ਗੱਲ ਆ।
पिता
ਤੇ ਜੇ ਉਹਦੇ ਸਾਹਮਣੇ ਕਰਨ ਦੀ ਹਿੰਮਤ ਨਹੀਂ ਤਾਂ ਪਿੱਛੋਂ ਬਿਲਕੁਲ ਨਹੀਂ ਕਰਨੀ।
परमेश्वर आपको बहुत सारी आशीष और बरकत दे।
ਪ੍ਰਾਰਥਨਾ ਕਰੋ ਕਿ ਉਹ ਵੀ ਬਦਲ ਜਾਵੇ। ਖੁਦਾ ਦੇ ਅੱਗੇ ਰੱਖੋ ਕਿ ਖੁਦਾ ਤੁਸੀਂ ਇਹਦੇ ਜੀਵਨ 'ਚ ਕੰਮ ਕਰ ਸਕਦੇ ਹੋ, ਖੁਦਾ ਤੁਸੀਂ ਇਹਦੇ ਸੁਭਾਅ ਨੂੰ ਬਦਲ ਸਕਦੇ ਹੋ, ਖੁਦਾ ਤੁਸੀਂ ਇਹਨੂੰ ਵੀ ਇੱਕ ਵਚਨ ਸੁਣਨ ਵਾਲੀ, ਵਚਨ ਤੇ ਚੱਲਣ ਵਾਲੀ ਤੇ ਵਚਨ ਵੰਡਣ ਵਾਲੀ ਬਣਾ ਸਕਦੇ ਹੋ।
धन्यवाद, धन्यवाद इस वीडियो को पूरा देखने के लिए, वॉच करने के लिए आप सभी का धन्यवाद। प्रभु आप सबको और भी बरकत आशीष दे। मैं और भी वीडियोस लेकर आऊँगी पास्टर जी की, सभी पास्टर जी के।
ਹਾਲੇਲੂਇਆ। ਪਰ ਜੇ ਅਸੀਂ ਕਹੀਏ ਵੀ ਸਾਡੇ 'ਚ ਤਾਂ ਕੋਈ ਗਲਤੀ ਹੈ ਨਹੀਂ, ਫਿਰ ਤਾਂ ਅਸੀਂ ਉਹਨੂੰ ਝੂਠਾ ਬਣਾਉਂਦੇ ਆ।
प्लीज़ मेरे चैनल को सब्सक्राइब कर लेना।
ਕਿਹਨੂੰ? ਪਰਮੇਸ਼ਵਰ ਨੂੰ। ਅਸੀਂ ਕਹਿ ਦਿੰਦੇ ਵੀ ਤੂੰ ਝੂਠਾ ਹੈ, ਤੂੰ ਤਾਂ ਐਵੇਂ ਕਹੀ ਜਾਂਦਾ ਸਾਰੇ ਪਾਪੀ ਆ, ਮੈਂ ਕਿਹੜਾ ਪਾਪ ਕੀਤਾ ਹੈ?
हालेलुया, हालेलुया।
ਪਾਪ ਤਾਂ ਕੀਤੇ ਆ, ਪਰ ਬਹੁਤ ਕੀਤੇ ਆ, ਅਣਗਿਣਤ ਕੀਤੇ ਆ।
धन्यवाद खुदावंदा परमेश्वर, तेरी तारीफ तेरी महिमा हो खुदावंदा परमेश्वर।
ਕਹਿੰਦਾ ਅਤੇ ਉਹਦਾ ਵਚਨ ਸਾਡੇ ਵਿੱਚ ਹੈ ਨਹੀਂ। ਜੇ ਅਸੀਂ ਕਹਿੰਦੇ ਆ ਮੈਂ ਕਦੀ ਝੂਠ ਨਹੀਂ ਬੋਲਿਆ, ਮੈਂ ਕਦੀ ਪਾਪ ਨਹੀਂ ਕੀਤਾ, ਬਪਤਿਸਮਾ ਵੀ ਲਿਆ ਆ, ਪ੍ਰਭੂ ਭੋਜ ਵੀ ਕਰਦੇ ਆ ਤੇ ਪਾਪ ਵੀ ਕਰੀ ਜਾਂਦੇ ਆ, ਤੇ ਫਿਰ ਅਸੀਂ ਇਹ ਵੀ ਕਹਿੰਦੇ ਆ ਵੀ ਅਸੀਂ ਨਹੀਂ ਕਰਦੇ, ਇਹਦਾ ਮਤਲਬ ਸਾਡੇ ਵਿੱਚ ਉਹਦਾ ਡਰ ਭੈ ਹੈ ਨਹੀਂ, ਇਹਦਾ ਮਤਲਬ ਅਸੀਂ ਉਹਨੂੰ ਝੂਠਾ ਬਣਾਉਂਦੇ ਆ।
हालेलुया, हालेलुया। धन्यवाद, धन्यवाद खुदा, तेरी तारीफ हो, तारीफ हो। यस,
ਤੇ ਜੇ ਤੁਸੀਂ ਉਹਨੂੰ ਝੂਠਾ ਹੀ ਬਣਾਉਣਾ, ਫਿਰ ਉਹਨੂੰ ਮੰਨਣ ਦਾ ਕੀ ਫਾਇਦਾ ਆ?
आमीन।
ਮੰਨਣ ਦਾ ਤਾਂ ਫਾਇਦਾ ਆ, ਉਹਦੀ ਆਰਾਧਨਾ ਕਰਨ ਦਾ ਤਾਂ ਫਾਇਦਾ ਜੇ ਅਸੀਂ ਉਹਨੂੰ ਆਪਣੇ ਜੀਵਨ ਵਿੱਚ ਉੱਤਮ ਸਥਾਨ ਦਈਏ, ਉੱਚਾ ਦਰਜਾ ਦਈਏ ਤੇ ਸਾਡੇ ਜੀਵਨ ਤੋਂ ਉਹਨੂੰ ਮਹਿਮਾ ਮਿਲੇ। ਹਾਲੇਲੂਇਆ।
कीजिए।
ਅੱਜ ਪ੍ਰਭੂ ਭੋਜ ਆ। ਪ੍ਰਭੂ ਭੋਜ ਅਸੀਂ ਕਿਉਂ ਕਰਦੇ ਆ? ਪ੍ਰਭੂ ਭੋਜ ਦੇ ਬਾਰੇ ਵਿੱਚ ਵਚਨ ਚ ਇਦਾਂ ਲਿਖਿਆ ਆ, ਕਹਿੰਦਾ ਮੇਰੀ ਯਾਦ ਵਿੱਚ ਇਦਾਂ ਕਰਿਆ ਕਰਿਓ।
ਪਲੀਜ਼ ਮੇਰੀ
ਕੀ ਯਾਦ ਕਰਨਾ ਆ? ਕਹਿੰਦਾ ਮੇਰੀ ਮੌਤ ਦਾ ਪ੍ਰਚਾਰ। ਜਦ ਕਦੇ ਵੀ ਕਹਿੰਦਾ ਇਦਾਂ ਕਰੋ, ਤੁਸੀਂ ਮੇਰੀ ਮੌਤ ਦਾ ਪ੍ਰਚਾਰ ਕਰਦੇ ਆ, ਜਦ ਤੱਕ ਮੈਂ ਮੁੜ ਕੇ ਆ ਨਹੀਂ ਜਾਂਦਾ। ਤੇ ਮੌਤ ਦਾ ਪ੍ਰਚਾਰ ਕੀ ਆ? ਉਹ ਸਾਡਿਆਂ ਪਾਪਾਂ ਦੇ ਲਈ ਸਲੀਬ ਉੱਤੇ ਗਿਆ ਆ, ਸਾਨੂੰ ਮੁਕਤੀ ਦੇਣ ਦੇ ਲਈ, ਸਾਨੂੰ ਚੰਗਿਆਂ ਕਰਨ ਦੇ ਲਈ। ਉਹ ਸਜ਼ਾ ਜਿਹੜੀ ਸਾਡੇ ਗੁਨਾਹਾਂ ਦੀ ਸੀ, ਜਿਹਦੇ ਵਿਖੇ ਲਿਖਿਆ ਆ ਕਿ ਪਾਪ ਦੀ ਮਜ਼ਦੂਰੀ ਮੌਤ ਆ, ਉਹ ਮੌਤ ਸਾਡੇ ਉੱਤੇ ਨਾ ਆਏ, ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਉੱਤੇ ਲੈ ਲਈ। ਉਸ ਮੌਤ ਦੀ ਸਜ਼ਾ ਤੋਂ ਬਚਾਉਣ ਦੇ ਲਈ ਪ੍ਰਭੂ ਨੇ ਕਿਹਾ ਕਿ ਜਦੋਂ ਵੀ ਤੁਸੀਂ ਪ੍ਰਭੂ ਭੋਜ ਕਰੋ ਤੇ ਤੁਸੀਂ ਚੇਤੇ ਰੱਖਿਓ ਕਿ ਤੁਹਾਡੇ ਪਾਪਾਂ ਦੇ ਬਦਲੇ ਮੈਂ ਬਲੀਦਾਨ ਹੋਇਆ।
धन्यवाद आपका सभी का, आपने पूरी वीडियो को वॉच किया। और आइए परमेश्वर का एक वचन देखें जिसमें परमेश्वर क्या कहता है कि चमत्कारों के पीछे मत पड़ो और मैं सभी चीज़ें आपको दूंगा। और किस चीज़ को प्रभु कह रहा है, आपके लिए ये वचन है। परमेश्वर का वचन कहता है, ਪਰ ਸਭ ਤੋਂ ਪਹਿਲਾਂ ਪਰਮੇਸ਼ਵਰ ਦੇ ਰਾਜ ਅਤੇ ਉਸ ਦੀ ਧਾਰਮਿਕਤਾ ਕੀ ਖੋਜ ਕਰੋ, ਫਿਰ ਇਹ ਸਾਰੀਆਂ ਵਸਤਾਂ ਵੀ ਤੁਹਾਨੂੰ ਦਿੱਤੀਆਂ ਜਾਣਗੀਆਂ। ਮੱਤੀ 6 ਦੀ 33 ਵਿੱਚ ਲਿਖਿਆ ਹੋਇਆ। ਸੱਚਮੁੱਚ ਪਰਮੇਸ਼ਵਰ ਇਹ ਤੁਹਾਨੂੰ ਚੀਜ਼ਾਂ ਦਊਗਾ, ਲੇਕਿਨ ਸਭ ਤੋਂ ਪਹਿਲਾਂ ਕਹਿੰਦਾ ਸਾਰਾ ਕੁਝ ਚਮਤਕਾਰ ਵੀ ਚਲੇ ਜਾਣਗੇ ਕਿ ਭਵਿੱਖਬਾਣੀਆਂ ਵੀ ਚਲੀਆਂ ਜਾਣਗੀਆਂ, ਲੇਕਿਨ ਇਹ ਪਰਮੇਸ਼ਵਰ ਦੇ ਜਿਹੜੇ ਵਚਨ ਆ ਤਾਏ ਹੋਏ ਆ, ਇਹਨਾਂ ਉੱਤੇ ਗੌਰ ਕਰੋ, ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਪਰਮੇਸ਼ਵਰ ਦੀ ਖੋਜ ਕਰੋ। ਪਿਤਾ ਉਹ ਖੁਸ਼ ਹੋ ਕੇ ਉਦੋਂ ਹੀ ਚੀਜ਼ਾਂ ਦਿੰਦਾ ਏ ਜਦੋਂ ਸੱਚਮੁੱਚ ਪਿਤਾ ਨੂੰ ਤੁਸੀਂ ਪਿਆਰ ਕਰਦੇ ਆ। ਅਗਰ ਮਾਤਾ ਪਿਤਾ ਨੂੰ ਕੋਈ ਪਿਆਰ ਨਹੀਂ ਕਰਦਾ ਹੈਗਾ ਤੇ ਉਹ ਬੱਚੇ ਉਹ ਉਹਨਾਂ ਨੂੰ ਦੌਲਤ ਨਹੀਂ ਦਿੰਦਾ ਹੈਗਾ ਗਾ। ਜੇ ਉਹ ਜਿਹੜਾ ਉਹਦੀ ਦੌਲਤ ਪਿੱਛੇ ਜਾਂਦਾ ਵਾ ਤਾਂ ਉਹਨੂੰ ਬੇਦਖਲ ਕਰ ਦਿੰਦਾ। ਹੁਣ ਤੁਸੀਂ ਸੋਚ ਲਓ ਕਿ ਸਵਰਗੀ ਚੀਜ਼ਾਂ ਚਾਹੀਦੀਆਂ ਕਿ ਤੁਹਾਨੂੰ ਇਸ ਧਰਤੀ ਦੀਆਂ ਚੀਜ਼ਾਂ ਚਾਹੀਦੀਆਂ? ਇਸ ਧਰਤੀ ਦੀਆਂ ਵੀ ਚੀਜ਼ਾਂ ਪਰਮੇਸ਼ਵਰ ਤੁਹਾਨੂੰ ਦਊਗਾ। ਪਹਿਲੇ ਉਹਦੇ ਰਾਜ ਦੀ ਖੋਜ ਕਰੋ। ਮੇਰੇ ਵੱਲੋਂ ਸਭ ਕੋ ਜੈ ਮਸੀਹ ਕੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਕਮੈਂਟ ਜ਼ਰੂਰ ਕਰਨਾ। ਮੇਰੇ ਵੱਲੋਂ ਸਭ ਕੋ ਜੈ ਮਸੀਹ ਕੀ। प्रभु आपको आशीष दे। आमेन।